ਪੰਥਕ ਸਫਾਂ ਦੇ ਵਿੱਚ ਇੱਕ ਬਹੁਤ ਵੱਡੀ ਡਿਵੈਲਪਮੈਂਟ ਔਰ ਬੜੀ ਡੈਮੇਜਿੰਗ ਡਿਵੈਲਪਮੈਂਟ ਸਾਹਮਣੇ ਆ ਰਹੀ ਹੈ। ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਪਏ ਰਫੜ ਨੂੰ ਪੰਜਾਬ ਐਂਡ ਹਰਿਆਣਾ ਹਾਈਕੋਰਟ ਦੇ ਵਿੱਚ ਲਿਜਾਇਆ ਗਿਆ। ਪੰਜਾਬ ਐਂਡ ਹਰਿਆਣਾ ਹਾਈਕੋਰਟ ਦੇ ਵਿੱਚ ਇੱਕ ਕੇਸ ਲੱਗ ਗਿਆ ਕਿ ਕਿਸ ਤਰੀਕੇ ਨਾਲ ਜਥੇਦਾਰ ਨੂੰ ਹਟਾਇਆ ਗਿਆ ਔਰ ਉਹਨਾਂ ਨੂੰ ਖਦਸ਼ਾ ਹੈ ਕਿ ਮੈਨੂੰ ਹੈੱਡ ਗ੍ਰੰਥੀ ਦੀ ਪੋਸਟ ਤੋਂ ਹਟਾਇਆ ਜਾਏਗਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਵਾਬ ਤਲਬ ਬਣਾਇਆ ਜਾਵੇ ਕਿ ਮੈਨੂੰ ਇਸ ਤਰੀਕੇ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦੀ ਪੋਸਟ ਤੋਂ ਨਾ ਹਟਾਇਆ ਜਾਵੇ। ਔਰ ਇੱਕ ਹੋਰ ਕੇਸ, ਦੋ ਸਮਾਨਾਂਤਰ ਕੇਸ ਨੇ, ਦੂਜੇ ਦਾ ਜ਼ਿਕਰ ਅਸੀਂ ਬਾਅਦ ਚ ਕਰਦੇ ਹਾਂ, ਉਹ ਵੀ ਬਹੁਤ ਅਹਿਮ ਆ। ਉਹਦੇ ਵਿੱਚ ਵਿਅਕਤੀਗਤ ਦੋਸ਼ ਲਾਏ ਗਏ ਨੇ ਲੀਡਰਾਂ ਦੇ ਉੱਤੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਹਵਾਲੇ ਨਾਲ। ਇੱਕ ਬਹੁਤ ਅਹਿਮ ਡਿਵੈਲਪਮੈਂਟ ਹੋਰ ਇਹਦੇ ਚ ਹੈਗੀ ਆ, ਉਹਨੂੰ ਵੀ ਪੜ੍ਹਦੇ ਹਾਂ। ਸਭ ਤੋਂ ਪਹਿਲਾਂ ਸਰਦਾਰ ਜਗਤਾਰ ਸਿੰਘ ਜੀ, ਮੈਂ ਤੁਹਾਡੇ ਤੋਂ ਸਮਝਾਂ ਕਿ ਗਿਆਨੀ ਰਘਬੀਰ ਸਿੰਘ ਨੂੰ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਅਹੁਦੇ ਤੋਂ ਹਟਾਇਆ ਗਿਆ, ਗਿਆਨੀ ਸੁਲਤਾਨ ਸਿੰਘ ਨੂੰ ਹਟਾਇਆ ਗਿਆ, ਈਵਨ ਗਿਆਨੀ ਹਰਪ੍ਰੀਤ ਸਿੰਘ ਦਾ ਉਹਨਾਂ ਨੂੰ ਹਟਾਇਆ ਨਹੀਂ ਗਿਆ, ਉਹਨਾਂ ਦੀਆਂ ਤਾਂ ਸੇਵਾਵਾਂ ਹੀ ਖਤਮ ਕਰ ਦਿੱਤੀਆਂ ਗਈਆਂ ਇਸ ਤਰੀਕੇ ਨਾਲ ਕਿ ਉਹਨਾਂ ਦੇ ਡਿਊਜ਼ ਵੀ ਵਾਪਸ ਨਹੀਂ ਹੋਏ, 30 ਲੱਖ ਤੋਂ ਵੱਧ ਦਾ ਉਹਨਾਂ ਦਾ ਨੁਕਸਾਨ ਹੋਇਆ। ਉਸ ਵੇਲੇ ਵੀ ਰੌਲਾ ਸੀ ਕਿ ਉਹ ਇਹ ਕੇਸ ਹਾਈ ਕੋਰਟ 'ਚ ਲੈ ਕੇ ਜਾਣਗੇ, ਪਰ ਇੰਟੈਲੈਕਚੁਅਲਸ ਨੇ, ਸਿੱਖ ਪੰਥ ਨੂੰ ਜਾਣਨ ਵਾਲੇ ਨੇ, ਉਹਨਾਂ ਨੇ ਇਹ ਕਿਹਾ ਸੀਗਾ ਕਿ ਇਹ ਗਲਤ ਹੋਊਗਾ ਜੇ ਇਹ ਮਾਮਲੇ ਕੋਰਟ 'ਚ ਜਾਂਦੇ ਆ। ਸੋ ਹੁਣ ਇਹ ਮਾਮਲਾ ਕੋਰਟ 'ਚ ਚਲੇ ਗਿਆ। ਸਰਦਾਰ ਜਗਤਾਰ ਸਿੰਘ ਜੀ, ਇਹ ਖਬਰ ਤੁਸੀਂ ਹੀ ਕੱਲ ਸ਼ਾਮ ਨੂੰ ਕੱਢ ਰਹੇ ਸੀ ਔਰ ਇਹਦੇ ਹੁਣ ਤੱਥ ਬਾਹਰ ਆ ਗਿਆ, ਇਹਦੇ ਨੋਟਸ ਬਾਹਰ ਆ ਗਿਆ, ਇਹ ਪਟੀਸ਼ਨ ਦਾ ਇੱਕ ਹਿੱਸਾ ਮੇਰੇ ਕੋਲ ਪਿਆ ਜੀ।
ਇਹ ਅਕਾਲ ਤਖਤ ਦੇ ਸਿਧਾਂਤ ਤੇ ਸਿੱਧਾ ਹੀ ਹਮਲਾ ਹੈ ਤੇ ਇਹ ਹਮਲਾ ਹੁਣ ਕਿਸੇ ਹੋਰ ਨੇ ਨਹੀਂ ਕੀਤਾ, ਸਾਬਕਾ ਜਥੇਦਾਰ ਨੇ ਕੀਤਾ। ਮੈਨੂੰ ਇਹ ਗੱਲ ਕਹਿਣ ਦੇ ਵਿੱਚ ਕੋਈ ਹਿਚਕਿਚਾਹਟ ਨਹੀਂ ਹੈ। ਅਸੀਂ ਲਗਾਤਾਰ ਇੱਕੋ ਗੱਲ ਸਿੱਖੀ ਹੈ ਤੇ ਸੁਣੀ ਹੈ ਲਗਾਤਾਰ ਇੰਨੇ ਸਾਲਾਂ ਤੋਂ, ਜੋ ਤੋਂ ਮੈਂ ਸਿੱਖ ਸਿਆਸਤ ਕਵਰ ਕਰ ਰਿਹਾ, ਕਿ ਸਾਡਾ ਅਕਾਲ ਤਖਤ ਸੁਪਰੀਮ ਹੈ। ਹੁਣ ਜਦੋਂ ਅਸੀਂ ਕਹਿੰਦੇ ਹਾਂ ਵੀ ਸਾਡਾ ਤਖਤ ਸੁਪਰੀਮ ਹੈ, ਤੇ ਨਾਲ ਉਹਦੇ 'ਚ ਇਹ ਵੀ ਧਾਰਨਾ ਬਣ ਗਈ ਕਿ ਤਖਤ ਦੇ ਜਥੇਦਾਰ ਨੂੰ ਕੋਈ ਜਿਹੜੀ ਦੁਨਿਆਵੀ ਕਚਹਿਰੀ ਹੈ, ਕੋਰਟ ਹੈ, ਉਹ ਸਮਨ ਨਹੀਂ ਕਰ ਸਕਦੀ। ਤੇ ਜਿਹੜਾ ਜਥੇਦਾਰ ਦਾ ਅਹੁਦਾ ਹੈ ਉਹ ਕੌਮ ਦੇ ਲੀਡਰ ਦਾ ਮੰਨਿਆ ਜਾਂਦਾ ਪ੍ਰੈਕਟਿਸ ਦੇ ਵਿੱਚ, ਕਿਸੇ ਗ੍ਰੰਥੀ ਦਾ ਨਹੀਂ ਮੰਨਿਆ ਜਾਂਦਾ ਵੀ ਹੈੱਡ ਗ੍ਰੰਥੀ ਤਾਂ ਅਕਾਲ ਤਖਤ ਦਾ ਵੈਸੇ ਹੀ ਅਲੱਗ ਹੈਗਾ। ਮੈਂ ਸਿਧਾਂਤ ਦੀ ਗੱਲ ਕਰ ਰਿਹਾ, ਤਾਂ ਮੈਂ ਕਿਹਾ ਵੀ ਇਸ ਤੋਂ ਵੱਡੀ ਸੱਟ ਕਦੇ ਸਿਧਾਂਤ ਨੂੰ ਪਹਿਲਾਂ ਕਦੇ ਇਸ ਢੰਗ ਦੇ ਨਾਲ ਨਹੀਂ ਵੱਜੀ। ਜਥੇਦਾਰ ਗੁਰਦਿਆਲ ਸਿੰਘ ਅਜਨੋਹਾ ਕਿਸੇ ਵੇਲੇ ਤਖਤ ਦੇ ਜਥੇਦਾਰ ਹੁੰਦੇ ਸੀਗੇ ਤੇ ਉਹਨਾਂ ਨੂੰ ਕੋਰਟ ਦੇ ਸਮਨ ਗਏ ਸੀਗੇ ਇੱਕ ਕੇਸ ਦੇ ਵਿੱਚ, 1980 ਦੇ ਆਸ-ਪਾਸ ਦੀ ਗੱਲ, ਤੇ ਉਹਨਾਂ ਨੇ ਨਾ ਕਰਤੀ ਸੀਗੀ ਬਈ ਮੈਨੂੰ ਕੋਈ ਦੁਨਿਆਵੀ ਕੋਰਟ ਸਮਨ ਨਹੀਂ ਕਰ ਸਕਦੀ। ਇਹ ਐਸਟੈਬਲਿਸ਼ਡ ਇੱਕ ਨਾਰਮ ਹੈ। ਹੁਣ ਤੁਸੀਂ ਇੰਡੀਅਨ ਸਟੇਟ ਨੂੰ ਇੱਕ ਆਪ ਹੀ ਪੁਆਇੰਟ ਦੇਤਾ ਤੁਹਾਡੇ ਤਖਤ ਨੂੰ ਆਪਣੇ ਸੰਵਿਧਾਨ ਦੇ ਥੱਲੇ ਲਿਆਉਣ ਦਾ।
ਇਹਦੇ 'ਚ ਰੌਲਾ ਇਹ ਹੈ। ਹੁਣ ਇਹਨਾਂ ਨੇ ਦਰਖਾਸਤ ਦਿੱਤੀ ਹੈ ਕਿ ਹੁਣ ਗਿਆਨੀ ਰਘਬੀਰ ਸਿੰਘ ਨੂੰ ਜਦੋਂ ਲਾਇਆ ਗਿਆ ਸੀਗਾ ਤੇ ਉਹਨਾਂ ਨੇ ਸ਼ਾਇਦ ਉਹਨਾਂ ਦੇ ਮਨ ਦੇ ਵਿੱਚ ਉਦੋਂ ਹੀ ਖਦਸ਼ਾ ਹੋਵੇ ਵੀ ਮੈਨੂੰ ਪਤਾ ਨਹੀਂ ਕਿਸ ਵੇਲੇ ਇਹ ਇੱਥੇ ਜਥੇਦਾਰੀ ਤੋਂ ਹਟਾ ਦੇਣਗੇ, ਤੇ ਉਹਨਾਂ ਨੇ ਲਈ ਨਾਲ ਰੱਖਿਆ ਆਪਣਾ ਵੀ ਮੈਨੂੰ ਆਪਣਾ ਹੈੱਡ ਗ੍ਰੰਥੀ ਦਰਬਾਰ ਸਾਹਿਬ ਨਾਲ ਰੱਖੋ। ਇਹ ਸੈਂਸ ਆਫ ਇਨਸਿਕਿਉਰਿਟੀ ਡੇ 1 ਤੋਂ ਸੀ ਇਹਨਾਂ ਦੀ। ਭਾਵੇਂ 2 ਦਸੰਬਰ ਦੇ ਹੁਕਮਨਾਮੇ ਨੇ ਇਹਨਾਂ ਦਾ ਨਾਮ ਬੜਾ ਉੱਚਾ ਕਰਤਾ ਸੀਗਾ, ਲੇਕਿਨ ਇਨਹੈਰੈਂਟ ਇਹਨਾਂ 'ਚ ਸੈਂਸ ਆਫ ਇਨਸਿਕਿਉਰਿਟੀ ਉਦੋਂ ਸੀਗੀ ਔਰ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦਾ ਅਹੁਦਾ ਬਹੁਤ ਉੱਚਾ ਮੰਨਿਆ ਜਾਂਦਾ। ਤਾਂ ਹੁਣ ਉਹਨਾਂ ਨੇ ਹਾਈ ਕੋਰਟ 'ਚ ਪਟੀਸ਼ਨ ਕੀਤੀ ਹੈ ਕਿ ਮੈਨੂੰ ਇਸ ਗੱਲ ਦਾ ਖਦਸ਼ਾ ਹੈ ਕਿ ਮੈਨੂੰ ਹੈੱਡ ਗ੍ਰੰਥੀ ਦੇ ਅਹੁਦੇ ਤੋਂ ਇਹ ਹੁਣ ਬਾਹਰ ਕਰ ਦੇਣਗੇ, ਤੇ ਉਹਨਾਂ ਨੇ ਕੋਰਟ ਦੇ ਪ੍ਰੋਟੈਕਸ਼ਨ ਮੰਗੀ ਹੈ। ਜਿਨ੍ਹਾਂ ਲੋਕਾਂ ਨੂੰ ਅਸੀਂ ਕੌਮ ਦੇ ਜਥੇਦਾਰ, ਕੌਮ ਦੇ ਸਿੱਖ ਕੌਮ ਦੇ ਲੀਡਰ ਦੀ ਤਰ੍ਹਾਂ ਮਾਨਤਾ ਦਿੰਦੇ ਹਾਂ, ਕਿ ਉਹਨਾਂ ਨੂੰ ਕਿਸੇ ਕੋਰਟ ਤੋਂ ਪ੍ਰੋਟੈਕਸ਼ਨ ਦੀ ਲੋੜ ਹੈਗੀ ਹੈ? ਪ੍ਰੋਟੈਕਸ਼ਨ ਪੰਥ ਨੇ ਦੇਣੀ ਹੈ ਤੇ ਪੰਥ ਨੇ ਹਮੇਸ਼ਾ ਦਿੱਤੀ ਹੈ ਪਹਿਲਾਂ। ਤੇ ਇਹ ਜੇ ਇਹਨਾਂ ਨੇ ਕੋਈ ਪ੍ਰੋਟੈਕਸ਼ਨ ਲੈਣੀ ਸੀ, ਉਹ ਪੰਥ ਤੋਂ ਲੈਣੀ ਸੀ। ਚਲੋ ਆਪਾਂ ਗੱਲ ਬਾਅਦ ਦੇ ਵਿੱਚ ਕਰਦੇ ਹਾਂ, ਲੇਕਿਨ ਇਹਨਾਂ ਦੀ ਪਟੀਸ਼ਨ ਇਹ ਹੈ ਕਿ ਮੈਨੂੰ ਨੌਕਰੀ ਤੋਂ ਐਸਜੀਪੀਸੀ ਨਾ ਕੱਢੇ। ਅਪਾਇੰਟਿੰਗ ਅਥਾਰਟੀ ਐਸਜੀਪੀਸੀ ਹੈ। ਵੈਸੇ ਕਿਸੇ ਸਟੇਜ ਤੇ ਆ ਕੇ ਪਹਿਲਾਂ ਵੀ ਕਿੰਨੀ ਵਾਰੀ ਜ਼ਿਕਰ ਹੋਇਆ, ਹੁਣ ਮੈਨੂੰ ਪਤਾ ਨਹੀਂ ਵੀ ਹੈੱਡ ਗ੍ਰੰਥੀ ਇੰਪਲਾਈ ਹੈ ਕਿ ਨਹੀਂ। ਜਿੰਨੀ ਕੁ ਮੇਰੀ ਪਹਿਲਾਂ ਨਾਲੇਜ ਸੀਗੀ, ਜਦੋਂ ਗੁਰਚਰਨ ਸਿੰਘ ਟੌਹੜਾ ਸੀਗੇ ਐਸਜੀਪੀਸੀ ਦੇ ਪ੍ਰਧਾਨ, ਤੇ ਉਹਨਾਂ ਨੇ ਇਹ ਜਥੇਦਾਰ ਦਾ ਅਹੁਦਾ ਤੇ ਹੈੱਡ ਗ੍ਰੰਥੀ ਦਰਬਾਰ ਸਾਹਿਬ ਦਾ ਅਹੁਦਾ ਇਹ ਕਰਤਾ ਸੀ ਕਿ ਇਹ ਇੰਪਲਾਈਜ਼ ਨਹੀਂ ਹੋਣਗੇ, ਇਹਨਾਂ ਨੂੰ ਤਨਖਾਹ ਬਾਕੀ ਇੰਪਲਾਈ ਦੀ ਤਰ੍ਹਾਂ ਨਹੀਂ ਮਿਲੇਗੀ ਤੇ ਇਹਨਾਂ ਨੂੰ ਆਨਰੇਰੀਅਮ ਮਿਲੇਗਾ। ਫਿਰ ਸ਼ਾਇਦ ਇਹਨਾਂ ਨੇ ਆਪ ਹੀ ਕਿਤੇ ਲਿਖ ਕੇ ਦਿੱਤਾ ਵੀ ਸਾਨੂੰ ਇੰਪਲਾਈ ਟਰੀਟ ਕਰੋ। ਸੋ ਬੜੀ ਅਜੀਬ ਜਿਹੀ ਸਿਚੁਏਸ਼ਨ ਹੈ। ਹੁਣ ਇਹਨਾਂ ਨੇ as employee of the SGPC ਇਹ ਕੋਰਟ ਦੇ ਵਿੱਚ ਦਰਖਾਸਤ ਦਿੱਤੀ ਹੈ। ਤੇ ਗੱਲ ਸਿਰਫ ਕੀ ਹੁਣ ਇਹ ਨੌਕਰੀ ਤੇ ਹੀ ਰਹਿ ਗਏ ਜਿਨ੍ਹਾਂ ਨੂੰ ਅਸੀਂ ਕੌਮ ਦੇ ਲੀਡਰ ਮੰਨਦੇ ਹਾਂ, ਕਿ ਨੌਕਰੀ ਇਹਨਾਂ ਵਾਸਤੇ ਇੰਨੀ ਪਿਆਰੀ ਸੀਗੀ? ਚਲੋ ਮੈਂ ਮੋਟੀ ਗੱਲ ਇਹ ਹੈ ਕਿ ਸਾਰੇ ਜਿਹੜੇ ਐਸਟੈਬਲਿਸ਼ਡ ਨਾਰਮ ਸੀਗੇ ਸਿੱਖ ਪੰਥ ਤੇ, ਉਹਨਾਂ ਨੂੰ ਰੋਲ ਕੇ ਇਹਨਾਂ ਨੇ ਹਾਈ ਕੋਰਟ ਵੱਲ ਰੁਖ ਕੀਤਾ ਤੇ ਉੱਥੋਂ ਪ੍ਰੋਟੈਕਸ਼ਨ ਮੰਗੀ ਹੈ।
ਸਰ ਜਗਤਾਰ ਸਿੰਘ ਜੀ, ਤੁਸੀਂ ਠੀਕ ਕਹਿ ਰਹੇ ਹੋ। ਨਵੀਨ ਸ਼ਰਮਾ ਉਹਨਾਂ ਨੇ 9 ਤਰੀਕ, ਇਸੇ ਮਹੀਨੇ ਦੇ 9 ਤਰੀਕ ਨੂੰ ਇਹ ਪਟੀਸ਼ਨ ਜਿਹੜੀ ਫਾਈਲ ਕੀਤੀ ਆ। ਔਰ ਤੁਹਾਨੂੰ ਯਾਦ ਹੋਵੇ ਇੱਕ ਮੀਟਿੰਗ ਐਗਜ਼ੈਕਟਿਵ ਬਾਡੀ ਦੀ ਸੀਗੀ 9 ਨੂੰ, ਜਿਹੜੀ ਬਾਅਦ ਦੇ ਵਿੱਚ ਸ਼ਾਇਦ 12 ਨੂੰ ਕਰਤੀ ਗਈ ਸੀ।
ਇਹ ਉਸੇ ਸੰਦਰਭ ਦੇ ਵਿੱਚ ਹੀ ਜਿਹਦੇ ਵਿੱਚ ਇਹਨਾਂ ਨੇ ਬੜਾ ਕਲੀਅਰ ਲਿਖਿਆ ਕਿ earlier the petitioner was removed from the post of Jathedar Shri Akal Takht on 7/3/2025 and was appointed as head Granthi, Supreme Priest of Sachkhand Sri Darbar Sahib. The petitioner seeks indulgence of this honorable court to protect the sanctity of post occupied by the petitioner, who is at the receiving end of the political tussle inside SGPC. Sardar Amarjit Singh ji, doctor ਸਾਹਿਬ, ਤੁਹਾਡੀ ਇਸ ਸੰਬੰਧ ਦੇ ਵਿੱਚ ਸਿੰਘ ਸਾਹਿਬ ਦੇ ਨੇੜਲਿਆਂ ਨਾਲ ਗੱਲਬਾਤ ਹੋਈ ਹੋਊਗੀ, ਕਿਉਂਕਿ ਤੁਸੀਂ ਇਹਨਾਂ ਸਾਰੇ ਜਥੇਦਾਰਾਂ ਦੇ ਨੇੜੇ ਵਿਚਰਦੇ ਰਹੇ ਹੋ। ਜਿਹੜਾ ਇਹ ਮਾਮਲਾ ਹੈ, ਇਹ ਮਾਮਲਾ ਇੱਕ ਸਿੰਗਲ ਲਾਈਨਰ ਨਹੀਂ ਹੈਗਾ। ਇਹ ਮਾਮਲਾ ਕੌਮ ਦੀ ਸਿਧਾਂਤ ਪਰੰਪਰਾ ਨਾਲ ਜੁੜਿਆ ਔਰ ਮਾਣ ਮਰਿਆਦਾ ਨਾਲ ਜੁੜਿਆ। ਜਿਹੜਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜਦੋਂ ਇਸ ਤਰ੍ਹਾਂ ਦਾ ਮਾਮਲਾ ਉਹਨਾਂ ਦਾ ਕੋਰਟ 'ਚ ਜਾਣ ਨੂੰ ਤਿਆਰ ਸੀ, ਕਿਸੇ ਹੋਰ ਧਿਰ ਨੇ ਇਹ ਰੈਡੀ ਕਰ ਲਿਆ ਸੀ, ਤਾਂ ਇਹਨਾਂ ਮੰਚਾਂ ਤੋਂ ਜਦੋਂ ਜ਼ਿਕਰ ਕੀਤਾ ਗਿਆ ਸੀ ਵੀ ਨਹੀਂ ਹੋਣਾ ਚਾਹੀਦਾ, ਜਿਹਨੂੰ ਅਸੀਂ ਸਿੱਖਾਂ ਦੀ ਸੁਪਰੀਮ ਕੋਰਟ ਵਜੋਂ ਵੇਖਦੇ ਹਾਂ, ਹਾਲਾਂਕਿ ਅਕਾਲ ਤਖਤ ਕੋਈ ਕੋਰਟ ਨਹੀਂ ਨੇ, ਪਰ ਅਸੀਂ ਜਿਨ੍ਹਾਂ ਨੂੰ ਸੁਪਰੀਮ ਮੰਨਦੇ ਹਾਂ ਉਹਨਾਂ ਦੇ ਮਾਮਲੇ ਕੋਈ ਦੁਨਿਆਵੀ ਵਿਅਕਤੀ ਐਡਰੈਸ ਕਰਨਗੇ, ਭਾਵੇਂ ਉਹ ਜੱਜ ਹੀ ਹੋਣ, ਜਸਟਿਸ ਹੋਣ। ਉਹਨਾਂ ਨੇ ਇਹ ਮਾਮਲਾ ਕੋਰਟ 'ਚ ਨਹੀਂ ਸੀ ਲੈ ਕੇ ਗਏ। ਹਾਲਾਂਕਿ ਉਹਨਾਂ ਦਾ 30 ਲੱਖ ਦੇ ਆਸ-ਪਾਸ, 30 ਤੋਂ ਜ਼ਿਆਦਾ ਨੁਕਸਾਨ ਹੋਇਆ ਸੀ ਸ਼ਾਇਦ। ਸ਼੍ਰੋਮਣੀ ਕਮੇਟੀ ਜਿਹੜੇ ਫੰਡਸ ਰੱਖਦੀ ਹੈ ਇਹਨਾਂ ਦੇ, ਉਹ ਵਾਪਸ ਨਹੀਂ ਹੁੰਦੇ ਜਦੋਂ ਕਿਸੇ ਨੂੰ ਬਰਖਾਸਤ ਕਰਤਾ ਜਾਂਦਾ ਹੈ। ਉਸ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਤਾਂ ਹੁਣ ਇੱਕ ਸੇਫ ਅਹੁਦੇ ਤੇ ਨੇ। ਇੱਥੇ ਸ਼੍ਰੋਮਣੀ ਕਮੇਟੀ ਦੇ ਨਿਯਮ ਅਪਲਾਈ ਹੁੰਦੇ ਨੇ। ਜਦੋਂ ਤੁਸੀਂ ਹੈੱਡ ਗ੍ਰੰਥੀ ਵਜੋਂ ਕਿਸੇ ਨੂੰ ਕੱਢਦੇ ਹੋ ਤਾਂ ਤੁਹਾਨੂੰ ਉੱਥੇ ਉਹ ਨਿਯਮ ਪਾਲਣਾ ਕਰਨੀ ਪੈਂਦੀ ਹੈ ਤੁਸੀਂ। ਲੇਕਿਨ ਹਵਾਲਾ ਦੇ ਕੇ ਜਥੇਦਾਰੀ ਤੋਂ ਰਿਮੂਵ ਕਰਨ ਦਾ, ਇਹ ਵੀ ਹਵਾਲਾ ਵਿੱਚ ਲੈਣ ਦਾ ਅਕਾਲ ਤਖਤ ਸਾਹਿਬ ਦਾ ਔਰ ਹੁਣ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦਾ, ਜਿਹਦੇ ਲਈ ਇਹ ਰੁਤਬਾ ਵਰਤਿਆ ਗਿਆ ਗਿਆਨੀ ਰਘਬੀਰ ਸਿੰਘ ਵੱਲੋਂ ਆਪ ਹੀ ਕਿ ਜੇਕਰ ਕਿਸੇ ਜਥੇਦਾਰ ਦੇ ਖਿਲਾਫ ਕੋਈ ਕੰਪਲੇਂਟ ਆਵੇ ਤਾਂ ਉਹਨੂੰ ਅਕਾਲ ਤਖਤ ਦੇ ਜਥੇਦਾਰ ਐਡਰੈਸ ਕਰਨਗੇ, ਜਾਂਚ ਕਰਨਗੇ। ਜੇਕਰ ਅਕਾਲ ਤਖਤ ਦੇ ਜਥੇਦਾਰ ਦੇ ਖਿਲਾਫ ਕੋਈ ਸ਼ਿਕਾਇਤ ਆ ਜੇ ਤਾਂ ਉਹਨੂੰ ਐਡਰੈਸ ਕਰ ਸਕਦੇ ਨੇ ਹੈੱਡ ਗ੍ਰੰਥੀ ਦਰਬਾਰ ਸਾਹਿਬ। ਇਹਦਾ ਮਤਲਬ ਸਿੱਖਾਂ ਦੇ ਵਿੱਚ ਸਭ ਤੋਂ ਸੁਪਰੀਮ ਪੋਸਟ ਹੈੱਡ ਗ੍ਰੰਥੀ ਦਰਬਾਰ ਸਾਹਿਬ, ਬਾਬਾ ਬੁੱਢਾ ਜੀ ਇਹਦੇ ਤੇ ਸਨਮਾਨਯੋਗ ਰਹੇ ਨੇ। ਸੋ ਹੁਣ ਜਿਹੜੀ ਇਹ ਸਥਿਤੀ ਬਣਾਤੀ ਗਈ ਹੈ, ਇਹਨੂੰ ਬਹੁਤ ਛੋਟਾ ਨਹੀਂ ਕਰਤਾ ਗਿਆ ਗਿਆਨੀ ਰਘਬੀਰ ਸਿੰਘ ਦੇ ਇਸ ਯਤਨ ਨਾਲ। ਇਹਦੇ ਪਿੱਛੇ ਦੀ ਜਿਹੜੀ ਸਾਰੀ ਸਿਆਸਤ ਆ ਤੁਸੀਂ ਸਮਝੀ ਹੋਣੀ।
ਰੰਧਾਵਾ ਸਾਹਿਬ, ਜਦੋਂ ਅਸੀਂ ਇਹ ਸਾਰਾ ਦੇਖਦੇ ਹਾਂ ਸੀਨ ਬਣਿਆ ਹੋਇਆ, ਤੇ ਉਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਨੇ ਅਸੀਂ ਦੇਖਦੇ ਹਾਂ ਗੱਲਾਂ ਨੇ ਜਿਹੜੀਆਂ ਗੰਭੀਰ ਵਿਚਾਰ ਦੀ ਮੰਗ ਕਰਦੀਆਂ ਨੇ। ਜੇ ਅਸੀਂ ਆ ਰੀਸੈਂਟਲੀ ਹੁਣ ਕਮੇਟੀ ਜਿਹੜੀ ਉਹਨਾਂ ਨੇ 34 ਮੈਂਬਰੀ ਬਣਾਈ ਆ, ਵੀ ਇਹਦੇ ਨਿਯਮ ਜਿਹੜੇ ਹੈਗੇ ਆ ਉਹਨਾਂ ਨੇ ਨਿਯੁਕਤੀ ਦੇ ਤੇ ਉਹਨਾਂ ਨੂੰ ਸੇਵਾ ਮੁਕਤੀ ਕਰਨ ਦੇ ਜਿਹੜੇ ਹੈਗੇ ਆ, ਉਹ ਕਿਉਂ ਮੰਗ ਉੱਠੀ ਜਿਹੜੀ ਹੈਗੀ ਆ? ਉਹ ਲਗਭਗ ਆਪਾਂ ਦੇਖਦੇ ਹਾਂ ਵੀ 2000 ਦੇ ਨੇੜੇ ਤੋਂ ਇਹ ਗੱਲ ਸਰ ਜੋਗਿੰਦਰ ਸਿੰਘ ਵਦਾਂਤੀ ਨੇ ਸ਼ੁਰੂ ਕਰਤੀ ਸੀ ਵੀ ਤੁਸੀਂ ਜਿਹੜੇ ਹੈਗੇ ਆ ਕੋਈ ਇਹ ਨਿਯਮ ਜਿਹੜੇ ਆ ਕਾਇਦੇ ਕਾਨੂੰਨ ਫਿਕਸ ਕੀਤੇ ਜਾਣ।
ਤੇ ਹੁਣ ਸਿਚੁਏਸ਼ਨ ਜਿਹੜੀ ਹੈਗੀ ਆ ਕੀ ਬਣ ਗਈ ਵੀ ਜਿਨ੍ਹਾਂ ਨੇ ਇਹਨਾਂ ਸੰਸਥਾਵਾਂ ਦੀ ਰਾਖੀ ਕਰਨੀ ਆ, ਇਹਨਾਂ ਨੂੰ ਤਕੜੇ ਕਰਨਾ, ਪਰੰਪਰਾਵਾਂ ਦੇ ਉੱਤੇ ਪਹਿਰੇਦਾਰੀ ਕਰਨੀ ਆ, ਜਦੋਂ ਉਹ ਧਿਰਾਂ ਤੋਂ ਹੀ ਖਤਰਾ ਮਹਿਸੂਸ ਹੋਣ ਲੱਗ ਪਵੇ, ਜਿੱਦਾਂ ਅਸੀਂ ਮੁਹਾਵਰਾ ਵਰਤਦੇ ਨੇ, ਬਾੜ ਹੀ ਖੇਤ ਨੂੰ ਖਾਣ ਲੱਗ ਪਵੇ, ਜਦੋਂ ਖੇਤ ਨੂੰ ਬਾੜ ਤੋਂ ਹੀ ਖਤਰਾ ਪੈਦਾ ਹੋ ਜਾਵੇ, ਤੇ ਉਸ ਵੇਲੇ ਵੀ ਸਿਚੁਏਸ਼ਨ ਉਹ ਪੱਖ ਵੀ ਸਾਨੂੰ ਵਿਚਾਰਨ ਦੀ ਲੋੜ ਹੈਗੀ ਆ ਵੀ ਇਸ ਲੈਵਲ ਤੱਕ ਜਾ ਕੇ ਉਹ ਕਿਉਂ ਜਿਹੜਾ ਬੰਦਾ ਮਜਬੂਰ ਹੋ ਜਾਂਦਾ। ਸਰਦਾਰ ਜਗਤਾਰ ਸਿੰਘ ਨੇ ਗੱਲ ਬੜੀ ਰੱਖਤੀ ਆ ਵਧੀਆ ਸਿਧਾਂਤਕ ਪੱਖ ਤੋਂ, ਮਰਿਆਦਾ ਦੇ ਪੱਖ ਤੋਂ, ਕਿ ਸਾਡਾ ਇਹ ਜਿਹੜਾ ਹੈਗਾ ਇੱਕ ਪੰਥ ਦੇ ਵਿੱਚ ਮਾਨਤਾ ਤੇ ਪ੍ਰਵਾਨ ਗੱਲ ਜਿਹੜੀ ਹੈਗੀ ਆ ਵੀ ਸਿੰਘ ਸਾਹਿਬਾਨ ਅਦਾਲਤਾਂ ਵਿੱਚ ਨਹੀਂ ਜਾਂਦੇ। ਸ਼ਾਇਦ ਇਸ ਤੋਂ ਪਹਿਲਾਂ ਜੇ ਮੈਂ ਭੁੱਲਦਾ ਨਾ ਹੋਵਾਂ ਤੇ ਪ੍ਰੋਫੈਸਰ ਮਨਜੀਤ ਸਿੰਘ ਨੂੰ ਜਦੋਂ ਹਟਾਇਆ ਗਿਆ ਸੀ ਉਸ ਵੇਲੇ ਵੀ ਇਸ ਕਿਸਮ ਦੀ ਥੋੜ੍ਹੀ ਜਿਹੀ ਸਿਚੁਏਸ਼ਨ ਬਣੀ ਸੀ। ਜਿੰਨਾ ਕੁ ਮੈਨੂੰ ਯਾਦ ਆ ਰਿਹਾ ਵੀ ਸ਼ਾਇਦ ਇੱਕ ਅੱਧੀ ਚਿੱਠੀ ਇੱਧਰੋਂ ਫਿਰ ਗਈ ਸੀ, ਮੈਨੂੰ ਹੁਣ ਪੂਰਾ ਕਲੀਅਰ ਨਹੀਂ ਕਿ ਉਹਨਾਂ ਨੇ ਕੇਸ ਕਰਤਾ ਸੀ ਕਿ ਨਹੀਂ, ਕਿ ਕੇਸ ਕੋਰਟ ਵਿੱਚ ਜਾਣ ਦੀ ਕੋਈ ਗੱਲ ਕੀਤੀ ਸੀ, ਪਰ ਇਸ ਦੇ ਜਵਾਬ ਵਿੱਚ ਜ਼ਰੂਰ ਕੋਰਟ ਦਾ ਜ਼ਿਕਰ ਜ਼ਰੂਰ ਆਇਆ ਸੀ ਉਸ ਚਿੱਠੀ 'ਚ ਜਿਹੜੀ ਅਕਾਲ ਤਖਤ ਸਾਹਿਬ ਵਾਲੇ ਪਾਸੋਂ ਲਿਖੀ ਗਈ ਸੀ ਵੀ ਤੁਸੀਂ ਦੋ ਕਿਸਮ ਦਾ ਜਿਹੜਾ ਹੈਗਾ ਆਪਣਾ ਨਜ਼ਰੀਆ ਪ੍ਰਗਟ ਕਰ ਰਹੇ ਹੋ, ਵੀ ਤੁਹਾਨੂੰ ਪੰਥ ਦੀ ਕਚਹਿਰੀ ਦੇ ਉੱਤੇ ਜਿਹੜਾ ਹੈਗਾ ਵਿਸ਼ਵਾਸ ਆ ਕਿ ਤੁਸੀਂ ਦੁਨਿਆਵੀ ਕੋਰਟਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਦਾ ਜਿਹੜਾ ਸਹਾਰਾ ਲੈ ਕੇ ਕੋਈ ਗੱਲ ਕਰਨੀ ਚਾਹੁੰਦੇ ਹੋ, ਪਹਿਲਾਂ ਇਹ ਸਪਸ਼ਟ ਕਰੋ। ਤੇ ਹੁਣ ਵੀ ਜਿਹੜੀ ਸਿਚੁਏਸ਼ਨ ਬਣੀ ਆ ਜਿਹੜੀ ਹੈਗੀ ਆ, ਹੈ ਤਾਂ ਬੜੀ ਮੰਦਭਾਗੀ ਆ, ਪਰ ਜੋ ਪਤਾ ਲੱਗਿਆ ਹੈ ਜਾਂ ਸੁਣਨ 'ਚ ਆ ਰਿਹਾ ਵੀ ਉਹ ਧਮਕੀਆਂ ਇਸ ਕਿਸਮ ਦੀਆਂ ਦਿੱਤੀਆਂ ਜਾ ਰਹੀਆਂ ਨੇ, ਇਵਨ ਕਿ ਛੁੱਟੀ ਵੀ ਕਿਸੇ ਨੇ ਜਾਣਾ ਹੈਗਾ ਸਿੰਘ ਸਾਹਿਬ ਨੇ ਹੁਣ ਦਰਬਾਰ ਸਾਹਿਬ ਵਾਲੇ, ਖਾਸ ਕਰਕੇ ਉਹ ਜਿਹੜੇ 2 ਦਸੰਬਰ ਦੇ ਹੁਕਮ ਨਾਲ ਜੁੜੇ ਹੋਏ ਨੇ, ਉਹਨਾਂ ਦੀ ਛੁੱਟੀ ਵੀ ਜੇ ਪ੍ਰਵਾਨ ਕਰਨੀ ਆ ਕਿਸੇ ਕਿਸਮ ਦੀ ਤੇ ਉਹ ਵੀ ਬਹੁਤ ਸਾਰੀਆਂ ਅੜਚਣਾਂ ਤੇ ਕਈ ਕਿਸਮ ਦੇ ਜਿਹੜੀਆਂ ਹੈਗੇ ਰੁਕਾਵਟਾਂ ਉਹਦੇ ਵਿੱਚ ਜੋ ਪਤਾ ਲੱਗਾ ਪਾਈਆਂ ਜਾ ਰਹੀਆਂ ਨੇ। ਜੇ ਵਿਦੇਸ਼ ਜਾਣਾ ਤਾਂ ਵੀ ਉਹ ਛੁੱਟੀ ਜਿਹੜੀ ਹੈਗੀ ਆ ਕਿਸੇ ਖਾਸ ਧਿਰ ਦੀ ਪ੍ਰਵਾਨਗੀ ਤੋਂ ਬਾਅਦ ਹੀ ਜਿਹੜੀ ਹੈਗੀ ਆ ਪ੍ਰਵਾਨ ਹੋਣੀ ਆ। ਤੇ ਫਿਰ ਇਸ ਕਿਸਮ ਦਾ ਮਾਹੌਲ ਬਣਾ ਦੇਣਾ ਕਿ ਤੁਹਾਨੂੰ ਇੱਥੋਂ ਹਟਾਇਆ ਜਾ ਸਕਦਾ, ਤੁਹਾਨੂੰ ਇੱਥੋਂ ਬਦਲਿਆ ਜਾ ਸਕਦਾ, ਚਾਹੇ ਇਸ ਕਿਸਮ ਦੀ ਪਰੰਪਰਾ ਨਹੀਂ, ਕਿਉਂਕਿ ਦਰਬਾਰ ਸਾਹਿਬ ਦਾ ਜੋ ਮੁੱਖ ਗ੍ਰੰਥੀ ਆ ਉਹਨੂੰ ਹੋਰ ਕਿਸੇ ਪਾਸੇ ਉਹਦੀ ਬਦਲੀ ਨਹੀਂ ਹੋ ਸਕਦੀ, ਈਵਨ ਕਿ ਗ੍ਰੰਥੀ ਦੀ ਵੀ ਬਦਲੀ ਨਹੀਂ ਹੋ ਸਕਦੀ ਹੁੰਦੀ, ਪਰ ਫਿਰ ਵੀ ਉੱਦਾਂ ਦੀਆਂ ਉਦਾਹਰਨਾਂ ਕੁਛ ਹੈਗੀਆਂ ਨੇ ਜਦੋਂ ਕੁਛ ਬਦਲੀਆਂ ਹੋਈਆਂ ਨੇ। ਗਿਆਨੀ ਪੂਰਨ ਸਿੰਘ ਨੂੰ ਇੱਥੋਂ ਬਦਲ ਕੇ ਤਰਨਤਾਰਨ ਭੇਜ ਦਿੱਤਾ ਗਿਆ ਸੀ, ਜਿਹੜਾ ਉਦੋਂ ਇੱਥੇ ਗ੍ਰੰਥੀ ਹੁੰਦੇ ਸੀ ਦਰਬਾਰ ਸਾਹਿਬ, ਤੇ ਉਹਨਾਂ ਨੂੰ ਤਰਨਤਾਰਨ ਉਹਨਾਂ ਦੀ ਬਦਲੀ ਕੀਤੀ ਗਈ। ਤੇ ਜਾਂ ਆਪਣੇ ਜਿਹੜੇ ਭਾਈ ਰਾਮ ਸਿੰਘ ਨੇ ਸੰਗਰਾਮਾਂ ਵਾਲੇ ਜਿਹੜੇ, ਇਹ ਵੀ ਜਦੋਂ ਦਰਬਾਰ ਸਾਹਿਬ ਗ੍ਰੰਥੀ ਸਿੰਘ ਹੁੰਦੇ ਸੀ ਤੇ ਇਹਨਾਂ ਦੀ ਵੀ ਬਦਲੀ ਕਰਤੀ ਗਈ ਸੀ ਧਮਤਾਨ ਸਾਹਿਬ ਵਾਲੇ ਪਾਸੇ ਸ਼ਾਇਦ। ਤੇ ਇਹ ਉੱਧਰਲੀਆਂ ਧਾਰਨਾ ਤਾਂ ਹੈ, ਪਰ ਫਿਰ ਵੀ ਜਿਹੜਾ ਸੀ ਉਹਨੂੰ ਚੰਗਾ ਨਹੀਂ ਸੀ ਮੰਨਿਆ ਜਾਂਦਾ ਵੀ ਇਹ ਦਰਬਾਰ ਸਾਹਿਬ ਦਾ ਜਿਹੜਾ ਰੁਤਬਾ ਹੈ ਇੱਥੇ ਦੀ ਸੇਵਾ ਕਰਨ ਦਾ, ਤੇ ਦੂਜੇ ਜਿਹੜੇ ਇਤਿਹਾਸਕ ਸਥਾਨ ਨੇ, ਠੀਕ ਆ ਹਰ ਥਾਂ ਗੁਰੂ ਗ੍ਰੰਥ ਸਾਹਿਬ ਮੌਜੂਦ ਨੇ, ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹੋਣਾ ਹੁੰਦਾ, ਪਰ ਜੋ ਕੇਂਦਰੀ ਸਥਾਨ ਸ੍ਰੀ ਦਰਬਾਰ ਸਾਹਿਬ ਨੂੰ ਸਿੱਖ ਮਾਨਸਿਕਤਾ ਵਿੱਚ ਤੇ ਇਤਿਹਾਸਕ ਪੱਖ ਤੋਂ ਜੋ ਭੂਮਿਕਾ ਇਸ ਸਥਾਨ ਦੀ, ਇਸ ਨਗਰ ਦੀ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਰਹੀ ਆ, ਉਹ ਇੱਕ ਵਿਸ਼ੇਸ਼ ਸਥਾਨ ਤੇ ਰੁਤਬਾ ਹੈ ਸਿੱਖ ਮਨਾਂ ਵਿੱਚ ਵੀ, ਕਿਉਂਕਿ ਉਹ ਇੱਕ ਇਤਿਹਾਸਕ ਭੂਮਿਕਾ ਹੈ ਇਹਨਾਂ ਸੰਸਥਾਵਾਂ ਦੀ ਦੋਵਾਂ ਦੀ।
ਤੇ ਹੁਣ ਉਸ ਸੰਸਥਾ ਦੇ ਵਿੱਚ ਸੇਵਾ ਕਰਨ ਵਾਲੇ ਜਦੋਂ ਆਪਣੀ ਉਸ ਸੰਸਥਾ ਤੋਂ ਹੀ ਇਨਸਿਕਿਉਰ ਆਪਣੇ ਆਪ ਨੂੰ ਮਹਿਸੂਸ ਕਰਨ ਲੱਗ ਪੈਣ, ਤੇ ਉਹ ਸਿਚੁਏਸ਼ਨ ਵੀ ਜਿਹੜੀ ਹੈਗੀ ਆ ਉਹਦੇ ਬਾਰੇ ਵੀ ਸੋਚਣ ਦੀ ਪੰਥਕ ਦਰਦੀ ਜਿਹੜੇ ਨੇ, ਜਿਹੜੇ ਪੰਥ ਦਾ ਪਿਆਰ ਰੱਖਣ ਵਾਲੇ ਨੇ, ਉਹਨਾਂ ਨੂੰ ਇਹ ਪੱਖ ਵੀ ਇਹ ਸੋਚਣ ਦਾ ਹੁਣ ਜਿਹੜਾ ਮੌਕਾ ਆ ਗਿਆ ਗੰਭੀਰਤਾ ਦੇ ਨਾਲ ਕਿ ਉਹ ਇਹ ਸਾਰੇ ਪੱਖਾਂ ਨੂੰ ਵਿਚਾਰਨ ਕਿ ਉਹ ਇਨਸਿਕਿਉਰ ਕਿਉਂ ਮਹਿਸੂਸ ਕਰ ਰਹੇ ਨੇ। ਤੇ ਜਿਹਦੇ ਵਾਸਤੇ ਆਪਾਂ ਕਹਿ ਰਹੇ ਐਕਸਰਸਾਈਜ਼ ਵੀ ਜਿਹੜੀ ਹੁਣ ਹੋਈ ਆ ਸ਼ੁਰੂ, ਸ਼ਾਇਦ ਉਹਦੇ ਨਾਲ ਕੋਈ ਫਰਕ ਪੈਂਦਾ ਕਿ ਨਹੀਂ ਪੈਂਦਾ, ਉਹ ਤਾਂ ਭਵਿੱਖ ਦੇ ਵਿੱਚ ਇਹ ਗੱਲਾਂ ਪਈਆਂ ਨੇ ਤੇ ਸ਼ੁਰੂਆਤ ਹੋਈ ਆ, ਫਿਰ ਵੀ ਉਹਨੂੰ ਚੰਗਾ ਅਸੀਂ ਮੰਨ ਸਕਦੇ ਹਾਂ। ਪਰ ਇਹ ਸਾਰਾ ਕੁਝ ਜੋ ਕੁਝ ਹੋ ਰਿਹਾ ਹੈਗਾ ਵਰਤਾਰਾ, ਇਹ ਹੈ ਮੰਦਭਾਗਾ ਆ। ਇਹ ਸਿੱਖ ਪਰੰਪਰਾਵਾਂ ਕਿਸੇ ਵੀ ਪੱਖ ਤੋਂ ਕਿਸੇ ਵੀ ਧਿਰ ਵੱਲੋਂ ਜੇਕਰ ਉਹਨਾਂ ਨੂੰ ਢਾਹ ਲੱਗਦੀ ਆ ਤੇ ਉਹਨਾਂ ਨੂੰ ਚੰਗਾ ਨਹੀਂ ਮੰਨਿਆ ਜਾ ਸਕਦਾ ਹੁੰਦਾ। ਤੇ ਸਿੰਘ ਸਾਹਿਬ ਕਿਸ ਪੱਧਰ ਤੇ ਜਾ ਕੇ ਮਜਬੂਰ ਹੋਏ ਹੋਣਗੇ, ਇਹ ਤਾਂ ਉਹਨਾਂ ਦੀ ਆਪਣੀ ਮਨੋਦਸ਼ਾ ਜਿਹੜੀ ਹੈਗੀ ਉਹ ਆਪ ਦੱਸ ਸਕਦੇ ਨੇ, ਜੇਕਰ ਕਿਤੇ ਉਹ ਪ੍ਰੈਸ ਦੇ ਨਾਲ ਕਿਤੇ ਸਾਂਝੀ ਕਰਦੇ ਨੇ। ਪਰ ਜੋ ਕੁਝ ਉਹਨਾਂ ਦੇ ਨੇੜਲਿਆਂ ਤੋਂ ਪਤਾ ਲੱਗਿਆ ਜਿਹੜਾ ਹੈਗਾ ਉਹਦੇ ਮੁਤਾਬਕ ਆ ਕਿ ਉਹਨਾਂ ਨੂੰ ਮਾਨਸਿਕ ਤੌਰ ਤੇ ਖਾਸਾ ਜਿਹੜਾ ਹੈਗਾ ਦਬਾਅ ਦੇ ਵਿੱਚ ਜਿਹੜਾ ਹੈਗਾ ਪਾਇਆ ਗਿਆ। ਤੇ 2 ਦਸੰਬਰ ਦੇ ਹੁਕਮਨਾਮੇ ਤੋਂ ਪਹਿਲਾਂ ਵੀ ਬਹੁਤ ਜ਼ਿਆਦਾ ਪ੍ਰੈਸ਼ਰ ਉਹਨਾਂ ਤੇ ਲਗਾਤਾਰ ਪੈਂਦਾ ਰਿਹਾ ਸੀ 3-4 ਮਹੀਨੇ ਜਿਹੜੇ ਹੈਗੇ ਆ। ਤੇ ਉਹ ਇੱਕ ਟਰੋਮਾ ਹੀ ਹੁੰਦਾ ਬੰਦੇ ਨੂੰ ਜਿਹੜਾ ਸੇਵਾ ਕਰ ਰਿਹਾ ਹੋਵੇ ਤੇ ਉਹ 'ਤੇ ਪ੍ਰੈਸ਼ਰ ਹੁੰਦਾ, ਤੇ ਸ਼ਾਇਦ ਉਹ ਪ੍ਰੈਸ਼ਰ ਦੇ ਵਿੱਚੋਂ ਹੀ ਇਹ ਜਿਹੜੀ ਹੈਗੀ ਆ ਕਾਰਵਾਈ ਵੀ ਨਿਕਲੀ ਲੱਗਦੀ ਆ ਮੈਨੂੰ ਤਾਂ। ਬਾਕੀ ਉਹ ਸਿੰਘ ਸਾਹਿਬ ਜ਼ਿਆਦਾ ਜਿਹੜਾ ਹੈਗਾ ਦੱਸ ਸਕਦੇ ਨੇ।
ਜੀ ਜੀ ਬਿਲਕੁਲ। ਅਸਲ ਦੇ ਵਿੱਚ ਇਹਦੇ 'ਚ ਸਰ ਅਮਰਜੀਤ ਸਿੰਘ ਜੀ, ਜੇ ਤੁਸੀਂ ਹੋਰ ਥੋੜ੍ਹਾ ਜਿਹਾ ਕਲੀਅਰ ਕਰ ਸਕਦੇ ਤੇ ਜ਼ਿਆਦਾ ਵਧੀਆ ਹੋਣਾ ਸੀ। ਇਹ ਪਟੀਸ਼ਨਾਂ ਦੋ ਨੇ ਜਾਂ ਇੱਕ ਦੇ ਵਿੱਚ ਹੀ ਦੂਜਾ ਪੱਖ ਹੈ? ਸਰਦਾਰ ਜਗਤਾਰ ਸਿੰਘ ਜੀ, ਇੱਕ ਪਟੀਸ਼ਨ ਤਾਂ ਇਹ ਹੈਗੀ ਹੈ ਕਿ ਮੈਨੂੰ ਇਸ ਅਹੁਦੇ ਤੋਂ ਹਟਾਉਣ ਦਾ ਖਦਸ਼ਾ ਹੈ ਜਿਹੜਾ ਇਹਨੂੰ ਰੋਕਿਆ ਜਾਵੇ। ਦੂਜੀ ਕਿ ਮੈਨੂੰ ਵਿਦੇਸ਼ ਜਾਣ ਦੀ ਮੇਰੀ ਛੁੱਟੀ ਪ੍ਰਵਾਨ ਨਹੀਂ ਕੀਤੀ ਗਈ ਔਰ ਉਹਦੇ ਨਾਲ ਮੇਰਾ ਲੱਖਾਂ ਰੁਪਏ ਦਾ ਨੁਕਸਾਨ ਹੋਇਆ। ਇਹ ਔਰ ਇਹਦੇ ਵਿੱਚ ਕੈਟੇਗੋਰਿਕ ਇਹ ਕਿਹਾ ਗਿਆ ਕਿ ਇੱਕ ਪੋਲੀਟੀਕਲ ਦਖਲ ਕਿ ਇਹਨਾਂ ਦੀ ਛੁੱਟੀ ਵਿਦੇਸ਼ ਜਾਣ ਦੀ ਪ੍ਰਵਾਨ ਨਾ ਕੀਤੀ ਜਾਵੇ, ਔਰ ਉਹ ਛੁੱਟੀ ਪ੍ਰਵਾਨ ਨਹੀਂ ਕੀਤੀ ਗਈ ਜਿਹਦੇ ਚੱਲਦਿਆਂ ਮੇਰਾ ਲੱਖਾਂ ਦਾ ਨੁਕਸਾਨ ਹੋਇਆ। ਔਰ ਦੂਜੀ ਗੱਲ ਇਹਦੇ ਵਿੱਚ ਤੁਹਾਨੂੰ ਯਾਦ ਹੋਣਾ ਸਰਦਾਰ ਜਗਤਾਰ ਸਿੰਘ ਜੀ, ਇਹ ਵੀ ਚੀਜ਼ਾਂ ਹੁਣ ਅੱਗੇ ਉੱਭਰ ਕੇ ਆਉਣਗੀਆਂ, ਕਿਉਂਕਿ ਜਦੋਂ ਲੜਾਈ ਇਸ ਤਰ੍ਹਾਂ ਦੀ ਪੈ ਜੇ ਕਿ ਜਦੋਂ ਜਥੇਦਾਰ 2 ਦਸੰਬਰ ਦੇ ਹੁਕਮਨਾਮੇ ਤੋਂ ਬਾਅਦ 7 ਮੈਂਬਰੀ 5 ਮੈਂਬਰੀ ਕਮੇਟੀ ਨੇ ਕਾਰਜਸ਼ੀਲ ਹੋਣਾ ਸੀ, ਰੋਲ ਘਚੋਲਾ ਬਹੁਤ ਮੱਚਿਆ ਹੋਇਆ ਸੀ, ਤਾਂ ਇਹਨਾਂ ਨੇ ਇੱਕ ਸਿੰਘ ਸਾਹਿਬਾਨ ਦੀ ਇਕੱਤਰਤਾ ਰੱਖਤੀ, ਲੇਕਿਨ ਲਾਸਟ ਮੋਮੈਂਟ ਤੇ ਇਹ ਇੰਗਲੈਂਡ ਨੂੰ ਚਲੇ ਗਏ ਸੀ, ਤੁਹਾਨੂੰ ਯਾਦ ਹੋਣਾ, ਪਰਿਵਾਰਕ ਰੁਝੇਵਿਆਂ ਕਾਰਨ। ਫਿਰ ਤਾਂ ਉਦੋਂ ਦੇ ਵੀ ਕੁਝ ਰੌਲੇ ਹੈਗੇ ਆ ਕਿ ਉਹ ਟਿਕਟਾਂ ਉਦੋਂ ਕਿਹਨੇ ਬੁੱਕ ਕਰਾਈਆਂ, ਫਿਰ ਇਹਨਾਂ ਦਾ ਜਿਹੜਾ ਉੱਥੇ ਟੂਰ ਸੀਗਾ ਉਹ ਜਿੰਨੇ ਦਿਨਾਂ ਦਾ ਸੀ ਉਹ ਤੋਂ 4 ਦਿਨ ਲਈ ਹੋਰ ਸਮਾਂ ਵਧਾਤਾ ਗਿਆ, ਜਿਹਦੇ ਨਾਲ ਉੱਥੇ ਵੀ ਰੌਲਾ ਪਿਆ ਸੀ ਕਿ ਕਿਹਦੇ ਕਹਿਣ ਤੇ ਵਧਿਆ। ਸੋ ਇਸ ਤਰ੍ਹਾਂ ਦੀਆਂ ਵੀ ਸੂਚਨਾਵਾਂ ਇੱਧਰੋਂ ਉੱਧਰੋਂ ਹੋ ਰਹੀਆਂ ਨੇ।
ਕਿ ਇਹਨਾਂ ਤੇ ਇਹ ਵੀ ਪ੍ਰੈਸ਼ਰ ਨੇ ਕਿ ਵੱਖ-ਵੱਖ ਮੌਕਿਆਂ ਤੇ ਇਹਨਾਂ ਨੇ ਕਿਸ ਤਰੀਕੇ ਨਾਲ ਸਾਰੀਆਂ ਤਰ੍ਹਾਂ ਦੀਆਂ ਗੱਲਾਂ ਗੁੱਲਾਂ ਲਗਭਗ ਮੰਨਦੇ ਰਹੇ। ਇਹ ਰੌਲੇ ਕਾਫੀ ਨੇ। 2 ਦਸੰਬਰ ਦਾ ਹੁਕਮਨਾਮਾ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ, ਲੇਕਿਨ ਉਸ ਤੋਂ ਪਹਿਲਾਂ ਤੇ ਉਸ ਤੋਂ ਬਾਅਦ ਦੇ ਘਟਨਾਕ੍ਰਮ ਸਿੱਖ ਕੌਮ ਦੇ ਵਿੱਚ ਸੰਸਥਾਵਾਂ ਦੇ ਮਿਆਰ ਦੇ ਡਿੱਗਣ ਚੜ੍ਹਨ, ਉਤਰਾਅ ਚੜ੍ਹਾਅ, ਉਹ ਸਾਰਿਆਂ ਦੀ ਕਹਾਣੀ ਬਾਤ ਪਾ ਰਹੇ ਨੇ। ਤੇ ਹੁਣ ਇਹ ਜਿਹੜੀ latest ਪਟੀਸ਼ਨ ਇਹ ਅਕਾਲ ਤਖਤ ਸਾਹਿਬ ਜਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਨਜ਼ਰੀਏ ਤੋਂ ਇਹਦੇ ਤੇ ਇੱਕ ਤੁਹਾਡੀ ਟਿੱਪਣੀ ਲਾਸਟ।
ਆਪਾਂ ਲਗਾਤਾਰ ਆਪਣੇ ਪ੍ਰੋਗਰਾਮਾਂ ਦੇ ਵਿੱਚ ਕਿਹਾ ਕਿ 1999 ਤੋਂ ਬਾਅਦ ਜਿਹੜੇ ਸਿੱਖ ਸੰਸਥਾਵਾਂ ਇਹਨਾਂ ਦੇ ਨਿਘਾਰ ਦਾ ਕਾਰਨ ਸ਼ੁਰੂ ਹੀ 1999 ਤੋਂ ਨਿਘਾਰ ਸ਼ੁਰੂ ਹੁੰਦਾ ਹੈ। ਅਕਾਲੀ ਦਲ ਦੀ ਲੀਡਰਸ਼ਿਪ ਹੈ ਤੇ ਮੁੱਖ ਲੀਡਰਸ਼ਿਪ, ਤੇ ਮੁੱਖ ਲੀਡਰਸ਼ਿਪ ਕੌਣ ਹੈ? ਬਾਦਲ ਪਰਿਵਾਰ ਹੈ ਨਾ। ਅਸੀਂ ਕਿੰਨੀ ਕੁ ਵਾਰੀ ਗੱਲ ਰਿਪੀਟ ਕਰਾਂਗੇ ਕਿ ਉਹ ਜ਼ਿੰਮੇਦਾਰ ਹੈ ਜੋ ਕੁਝ ਹੋ ਰਿਹਾ। ਤੇ ਹੁਣ ਵੀ ਇਹਨਾਂ ਨੇ ਉਹੀ ਗੱਲ ਕੀਤੀ ਹੈ ਬਿਨਾਂ ਨਾਲ ਹੈ ਜਿਹੜੀ ਪਟੀਸ਼ਨ ਹੈਗੀ ਹੈ ਵੀ ਅਟੈਕ ਤਾਂ ਉਸ ਪਾਸਿਓਂ ਆ ਰਿਹਾ ਤੇ ਰੁਕ ਨਹੀਂ ਰਿਹਾ। ਤੇ ਇਹਦਾ ਫਿਰ ਤਰੀਕਾ ਕੀ ਸੀਗਾ? ਆਪਾਂ ਭੁੱਲ ਜਾਂਦੇ ਹਾਂ ਵੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਮਨੀ ਸਿੰਘ ਹੁੰਦੇ ਸੀ ਤੇ ਉਹਨਾਂ ਨੇ ਆਪਣੇ ਬੰਦ ਬੰਦ ਕਟਾਏ ਸੀਗੇ। ਇਹ ਉਹੀ ਉਸੇ ਅਹੁਦੇ ਤੇ ਬੈਠੇ ਹੋਏ ਹੈ ਤੇ ਇੰਨੇ ਕੁ ਗੱਲ ਤੇ ਹੀ ਕੀ ਗੱਲ ਇਹ ਘਬਰਾ ਗਏ। ਇੱਕ ਪਾਸੇ ਸਟੇਟ ਨਾਲ ਟੱਕਰ ਹੈ, ਉਹਦਾ ਲੈਂਦਾ ਰਿਹਾ ਤੇ ਅਸੀਂ ਤੇ ਛੋਟੀ ਜਿਹੀ ਗੱਲ ਤੇ ਘਬਰਾ ਗਏ। ਫਿਰ ਸਿਧਾਂਤਕ ਕੋਈ ਤਕੜਾਈ ਹੈ ਨਹੀਂ ਗੀ। ਜਿਹੜੇ ਲੋਕ ਇਹਨਾਂ ਅਹੁਦਿਆਂ ਤੇ ਬੈਠੇ ਹੈ, ਇਕੱਲੇ ਸੰਸਥਾਵਾਂ ਦਾ ਨਿਘਾਰ ਨਹੀਂ ਹੋਇਆ, ਜਿਹੜੇ ਲੋਕ ਇਹਨਾਂ ਸੰਸਥਾਵਾਂ ਤੇ ਬੈਠੇ ਆ ਉਹ ਇਹਨਾਂ ਦੇ ਹਾਣੀ ਨਹੀਂ ਹੈ, ਤਾਂ ਇਹ ਦੁਵਿਧਾ ਪੈਦਾ ਹੋਈ ਹੈ। ਜੇ ਇਹ ਇਹਨਾਂ ਸੰਸਥਾਵਾਂ ਦੇ ਹਾਣੀ ਹੁੰਦੇ ਤੇ ਕਿਸੇ ਦੀ ਹਿੰਮਤ ਸੀਗੀ ਕਿ ਜਿਸ ਤਰ੍ਹਾਂ ਇਹਨਾਂ ਦੇ ਨੂੰ ਟਰੀਟ ਕੀਤਾ ਜਾ ਰਿਹਾ, ਇਹਨਾਂ ਨੂੰ ਟਰੀਟ ਕੀਤਾ ਜਾਂਦਾ, ਭਾਵੇਂ ਜਿੱਡੀ ਵੱਡੀ ਮਰਜ਼ੀ ਪਾਵਰ ਹੋਵੇ, ਕਿ ਉਹ ਪਾਵਰ ਇਹਨਾਂ ਸੰਸਥਾਵਾਂ ਤੋਂ ਵੱਡੀ ਹੈ? ਇਹ ਤਾਂ ਇਹ ਪ੍ਰੂਵ ਕਰ ਰਹੇ ਹੈ। ਸੋ ਇਹ ਨਹੀਂ ਇਹਨਾਂ ਨੂੰ ਲੋਕਾਂ ਦੀ ਕਚਹਿਰੀ ਜਾਣਾ, ਪੰਥ ਦੀ ਕਚਹਿਰੀ ਜਾਂਦੇ ਨਾ ਫਿਰ। ਹਾਈ ਕੋਰਟ ਵੱਲ ਰੁਖ ਕਰਨ ਦੀ ਥਾਂ ਤੇ ਇਹ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਬੈਠ ਕੇ ਪ੍ਰੈਸ ਕਾਨਫਰੰਸ ਕਰਦੇ, ਅੰਦਰ ਕਰਦੇ ਬੈਠ ਕੇ ਵੀ ਸਾਡੇ ਨਾਲ ਆਹ ਕੁਝ ਹੋ ਰਿਹਾ, ਤੇ ਉੱਥੇ ਗੱਲ ਕਰਦੇ, ਉਹ ਗੱਲ ਜਾਇਜ਼ ਸੀਗੀ। ਹਾਈ ਕੋਰਟ ਜਾਣਾ ਜਾਇਜ਼ ਕਿਸੇ ਢੰਗ ਦੇ ਨਾਲ ਵੀ ਨਹੀਂ ਹੈ। ਮੈਂ ਇਹਨਾਂ ਦੇ ਮਨ ਦੀ ਦਸ਼ਾ ਸਮਝਦਾ, ਲੇਕਿਨ ਅਸੀਂ ਇਹਨਾਂ ਸੰਸਥਾਵਾਂ ਨੂੰ ਬਹੁਤ ਉੱਚਾ ਰੱਖਿਆ ਹੋਇਆ ਹੈ, ਉਸ ਕੰਟੈਕਸਟ ਦੇ ਵਿੱਚ ਦੇਖਣ ਦੀ ਲੋੜ ਹੈਗੀ ਹੈ। ਇਹ ਨਹੀਂ ਵੀ ਹੁਣ ਜੇ ਛੁੱਟੀ ਦਾ ਲੈਵਲ ਹੀ ਜੇ ਤੁਸੀਂ ਹਾਈ ਕੋਰਟ ਦੇ ਵਿੱਚ ਜਾਣਾ ਹੈ ਤੇ ਇਹਨਾਂ ਸੰਸਥਾਵਾਂ ਦੇ ਅਹੁਦੇ ਦਾ ਫਿਰ ਕੀ ਬਣੇਗਾ? ਕੀ ਹਾਈ ਕੋਰਟ ਇਹਨਾਂ ਸੰਸਥਾਵਾਂ ਦੇ ਰੋਲ ਤੈਅ ਕਰੇਗੀ? ਫਿਰ ਗੱਲ ਤਾਂ ਉੱਥੇ ਆ ਜਾਂਦੀ ਹੈ। ਸੋ ਮੈਂ ਉਹਨਾਂ ਦੇ ਨਾਲ ਮੇਰੀ ਪੂਰੀ ਹਮਦਰਦੀ ਹੈ ਵੀ ਉਹਨਾਂ ਨਾਲ ਮਿਸਟਰੀਟ ਹੋਇਆ ਤੇ ਹੁਣ ਵੀ ਉਹਨਾਂ ਨੂੰ ਹਰਾਸ ਕੀਤਾ ਜਾ ਰਿਹਾ। ਆਪਾਂ ਮੰਨ ਕੇ ਚੱਲਦੇ ਹਾਂ ਸਾਰੇ। ਇਸੇ ਕਰਕੇ ਮੈਂ ਕਿਹਾ ਕਿ ਭਾਈ ਮਨੀ ਸਿੰਘ ਨੇ ਬੰਦ ਬੰਦ ਕਟਾਤੇ ਸੀ ਭਾਈ, ਤੇ ਹੁਣ ਅਸੀਂ ਖੜੇ ਕਿੱਥੇ? ਇਹ ਸਿਧਾਂਤਕ ਇਸ਼ੂ ਤੇ ਵਿਚਾਰਨ ਦੀ ਲੋੜ ਹੈਗੀ।
ਨਹੀਂ, ਪਰ ਸਰ ਜਗਤਾਰ ਸਿੰਘ ਜੀ, ਜੇਕਰ ਇਹਨਾਂ ਤੇ ਪ੍ਰੈਸ਼ਰ ਨੇ ਜਾਂ ਪ੍ਰੈਸ਼ਰ ਸੀਗੇ ਇਹਨਾਂ ਨੂੰ ਤਾਂ, ਕਿਉਂਕਿ ਇਹਨਾਂ ਦੀ ਅਵਸਥਾ ਤਾਂ ਬਹੁਤ ਉੱਚੀ ਹੋਣੀ ਚਾਹੀਦੀ, ਇਹਨਾਂ ਨੂੰ ਤਾਂ ਛੱਡ ਕੇ ਆਪ ਹੀ ਪਾਸੇ ਹੋ ਜਾਣਾ ਚਾਹੀਦਾ ਕੌਮ ਨੂੰ ਦੱਸ ਕੇ ਕਿ ਆਹ ਕੁਝ ਹੋ ਰਿਹਾ, ਫਿਰ ਕੌਮ ਫੈਸਲਾ ਕਰੇ। ਇਹਨਾਂ ਨੇ ਇਸ ਜਗ੍ਹਾ ਤੇ ਬੈਠ ਕੇ ਇਸ ਜਗ੍ਹਾ ਨੂੰ ਛੋਟੀ ਕਰਨ ਦਾ ਰਾਈਟ ਥੋੜੀ ਲੈ ਲਿਆ।
ਮੈਂ ਇਹੀ ਗੱਲ ਕਹਿ ਰਿਹਾ ਨਾ, ਫਿਰ ਇਹ ਪੰਥ ਦੀ ਕਚਹਿਰੀ ਚੋਂ ਪੇਸ਼ ਹੁੰਦੇ, ਉੱਥੇ ਬੈਠ ਕੇ ਪ੍ਰੈਸ ਕਾਨਫਰੰਸ ਕਰਦੇ, ਉਸ ਤੋਂ ਬਾਅਦ ਰਿਜ਼ਾਈਨ ਕਰ ਦਿੰਦੇ। ਮੈਂ ਰਿਜ਼ਾਈਨ ਜਾਣ ਕੇ ਨਹੀਂ ਕਿਹਾ ਹਾਲੇ ਤੇ ਉੱਥੇ, ਪਰ ਮੈਂ ਪਹਿਲਾਂ ਵੀ ਗੱਲ ਕੀਤੀ ਵੀ ਇਹਨਾਂ ਨੂੰ ਪੰਥ ਦੀ ਕਚਹਿਰੀ ਜਾਣਾ ਚਾਹੀਦਾ ਸੀਗਾ, ਹਾਈ ਕੋਰਟ ਦੇ ਵਿੱਚ ਨਹੀਂ। ਉੱਥੇ ਪ੍ਰੈਸ ਕਾਨਫਰੰਸ ਕਰਕੇ ਸਾਰੀ ਗੱਲ ਓਪਨ ਕਰਦੇ, ਸ਼ੁਰੂ ਤੋਂ ਲੈ ਕੇ ਵੀ ਅੱਜ ਦਾ ਤੱਕ ਸਾਡੇ ਤੇ ਕੀ ਪ੍ਰੈਸ਼ਰ ਪਏ ਆ। ਹਾਂਜੀ
ਸਰ ਜਗਤਾਰ ਸਿੰਘ ਜੀ, ਇੱਕ ਗੱਲ ਤਾਂ ਇਹ ਵੀ ਹੈ ਨਾ ਕਿ ਜਦੋਂ ਅਸੀਂ ਅਕਾਲ ਤਖਤ ਸਾਹਿਬ ਨੂੰ ਧਿਆਨ 'ਚ ਰੱਖਦੇ ਹਾਂ ਤਾਂ ਮੰਨਿਆ ਜਾਂਦਾ ਕਿ 1925 ਦੇ ਐਕਟ ਦੇ ਥੱਲੇ ਨਹੀਂ ਬਣਿਆ ਹੈ, 1925 ਦੇ ਐਕਟ ਦੇ ਥੱਲੇ ਨਹੀਂ ਹੈ, ਉਸ ਤੋਂ ਪਹਿਲਾਂ ਹੈ।
ਹਾਂ,
ਫਿਰ ਜਦੋਂ ਇਹ ਇਸ ਅਹੁਦੇ ਦੇ ਨਾਲ ਨਾਲ ਇਹ ਜਦੋਂ ਕੋਰਟ ਦਾ ਆਸਰਾ ਲੈਂਦੇ ਨੇ, ਟੈਕਨੀਕਲੀ ਵੀ ਤਾਂ ਤੁਹਾਨੂੰ ਨਹੀਂ ਲੱਗਦਾ ਵੀ ਇਹ ਗਲਤ ਹੈ? ਹਾਲਾਂਕਿ ਇਹਨਾਂ ਨੇ ਲਿਆ ਸੱਚਖੰਡ ਦਰਬਾਰ ਸਾਹਿਬ ਦੇ ਗ੍ਰੰਥੀ ਵਜੋਂ, ਜਿੱਥੇ ਇਹ ਸ਼੍ਰੋਮਣੀ ਕਮੇਟੀ ਦੇ ਸੇਵਾ ਨਿਯਮਾਂ ਤਹਿਤ ਆਉਂਦੇ ਨੇ।
ਜਿਹੜਾ 1925 ਦਾ ਐਕਟ ਹੈ ਨਾ, ਉਹ ਸਿਧਾਂਤ ਨੂੰ ਕੰਟਰੋਲ ਨਹੀਂ ਕਰਦਾ, ਡਿਫਾਈਨ ਨਹੀਂ ਕਰਦਾ।
ਜੀ।
ਭਾਵੇਂ ਉਹਦੇ ਸਿੱਖ ਨੂੰ ਡੈਫੀਨੇਸ਼ਨ ਦੇਣੀ ਪਈ ਸੀਗੀ, ਉਹਦੇ ਕਾਰਨ ਹੋਰ ਸੀ, ਜਦੋਂ ਗੁਰਦੁਆਰਿਆਂ ਦੇ ਪ੍ਰਾਪਰਟੀ ਟ੍ਰਾਂਸਫਰ ਕਰਨੀ ਸੀ ਵੀ ਕਿਹੜੇ ਗੁਰਦੁਆਰੇ ਇਹ ਸਿੱਖਾਂ ਦੇ ਕੋਲੇ ਜਾਣੇ ਚਾਹੀਦੇ, ਉਹਦੇ ਕਰਕੇ ਸੀ। ਉਹ ਮੈਨੇਜਮੈਂਟ ਨਾਲ ਤਾਲੁਕ ਹੈ। ਜਿਹੜਾ ਸਿੱਖ ਗੁਰਦੁਆਰਾ ਐਕਟ ਹੈ ਨਾ, ਉਹ ਜੇ ਤੁਸੀਂ ਉਹਦੀ ਸਟੱਡੀ ਕਰੋ, ਉਹ ਬਹੁਤ ਉਹਦੀਆਂ ਕਲਾਸਿਸ ਸਿਰਫ ਪ੍ਰਾਪਰਟੀ ਨਾਲ ਤਾਲੁਕ ਰੱਖਦੀਆਂ ਵੀ ਪ੍ਰਾਪਰਟੀ ਗੁਰਦੁਆਰੇ ਦੀ ਕਿਵੇਂ ਟ੍ਰਾਂਸਫਰ ਹੋਣੀ ਹੈ, ਕੀ ਹੈ ਕੀ ਨਹੀਂ। ਪਹਿਲੀਆਂ ਬਹੁਤ ਕਲਾਸਿਸ ਉਹਦੀਆਂ ਸਿਰਫ ਪ੍ਰਾਪਰਟੀ ਦਾ ਫੋਕਸ ਹੈ, ਗੁਰਦੁਆਰਾ ਦੇ ਮੈਨੇਜਮੈਂਟ ਤੇ ਨਹੀਂ ਹੈ, ਮੈਨੇਜਮੈਂਟ ਤੇ ਹੈ, ਸਿਧਾਂਤ ਦੇ ਨਾਲ ਉਹਦਾ ਕੋਈ ਤਾਲੁਕ ਨਹੀਂ ਹੈ। ਅਸੀਂ ਜਿਹੜੀ ਗੱਲ ਕਰ ਰਹੇ ਹਾਂ, ਅਸੀਂ ਸਿਧਾਂਤ ਦੀ ਕਰ ਰਹੇ ਹਾਂ, ਅਸੀਂ ਇਹਨਾਂ ਦੇ ਐਕਟ ਦੀ ਗੱਲ ਨਹੀਂ ਕਰਦੇ, ਐਕਟ ਥੱਲੇ ਆਉਂਦੇ ਆ ਨਹੀਂ ਆਉਂਦੇ, ਸਿਧਾਂਤ ਬਹੁਤ ਪੁਰਾਣਾ ਹੈ।
ਡਾਕਟਰ ਅਮਰਜੀਤ ਸਿੰਘ ਜੀ, ਲਾਸਟ ਟਿੱਪਣੀ ਮੈਂ ਤੁਹਾਡੀ ਇੱਥੇ ਲੈਣੀ ਹੈ ਕਿ ਕੀ ਸਿੰਘ ਸਾਹਿਬ ਦਾ ਇਸ ਤਰ੍ਹਾਂ ਨਾਲ ਕੋਰਟ ਵਿੱਚ ਜਾਣਾ ਪੰਥਕ ਪਰੰਪਰਾਵਾਂ ਦੇ ਨਜ਼ਰੀਏ ਤੋਂ ਇਹਨਾਂ ਨੂੰ ਇੱਕ ਦੋਸ਼ੀ ਵਜੋਂ ਕਟਹਿਰੇ 'ਚ ਖੜਾ ਨਹੀਂ ਕਰ ਦੇਗਾ? ਇਹਨਾਂ ਨੇ ਸੰਸਥਾ ਨੂੰ ਬੌਣੀ ਕਰਨ ਦਾ ਯਤਨ ਨਹੀਂ ਕੀਤਾ ਇਹ ਕਰਕੇ, ਹਾਲਾਂਕਿ 2 ਦਸੰਬਰ ਦੇ ਹੁਕਮਨਾਮੇ 'ਚ ਇਹਨਾਂ ਦਾ ਕੱਦ ਬਹੁਤ ਵੱਡਾ ਤੇ ਇਹਨਾਂ ਦਾ ਸਤਿਕਾਰ ਵੀ ਓਨਾ ਹੈ। ਇਹ ਗੱਲ ਨਾਲ ਇਹਨਾਂ ਦੇ ਖੌਫ, ਅੰਦਰਲੇ ਡਰ, ਇਹ ਵੀ ਸਵਾਲ ਖੜਾ ਹੋ ਜਾਂਦਾ। ਜਿਸ ਦਿਨ ਇਹਨਾਂ ਨੂੰ ਲਾਹਿਆ ਗਿਆ ਸੀ, ਇਹਨਾਂ ਨੂੰ ਹਠੀ ਕਿਹਾ ਗਿਆ, ਇਹਨਾਂ ਤੇ ਕਈ ਦੋਸ਼ ਲਾਏ ਗਏ, ਉਹ ਸਾਰੀਆਂ ਗੱਲਾਂ ਆਪਣੀ ਜਗ੍ਹਾ, ਲੇਕਿਨ ਇਹਦੇ ਨਾਲ ਇੱਕ ਨਵਾਂ ਕੋਣ ਵੀ ਸਾਹਮਣੇ ਆ ਗਿਆ ਕਿ ਪੰਥ ਲਈ ਤਾਂ ਵੱਖ-ਵੱਖ ਮੌਕਿਆਂ ਦੇ ਉੱਤੇ ਕੁਰਬਾਨੀ ਦਾ ਜਜ਼ਬਾ ਕਿੱਡਾ ਵੱਡਾ ਹੁੰਦਾ ਹੈ। ਅਸੀਂ ਇੱਕ ਸਧਾਰਨ ਇਨਸਾਨ ਵਾਂਗ ਗੱਲ ਕਰ ਰਹੇ ਹਾਂ, ਪਰ ਅਸੀਂ ਤਾਂ ਉਹਨਾਂ ਸੰਸਥਾਵਾਂ ਦੀ ਗੱਲ ਕਰ ਰਹੇ ਹਾਂ ਨਾ ਜਿੱਥੇ ਏਡੇ ਏਡੇ ਮਹਾਰਾਜੇ ਝੁਕਦੇ ਆ ਕੇ, ਅਦਾਲਤਾਂ ਦੀ ਕੀ ਗੱਲ ਆ ਜੀ?
ਬਿਲਕੁਲ, ਜੇਕਰ ਸਿਧਾਂਤਕ ਪੱਖ ਤੋਂ ਦੇਖਿਆ ਜਾਵੇ ਤਾਂ ਜਾਂ ਵਿਵਹਾਰਕ ਪੱਖ ਤੋਂ ਜੋ ਇਤਿਹਾਸ ਆ ਸਾਡਾ ਉਹ ਸਾਰਿਆਂ ਦੇ ਸਾਹਮਣੇ ਆ ਵੀ ਅੱਜ ਤੱਕ ਕੋਈ ਵੀ ਸਿੰਘ ਸਾਹਿਬ ਜਿਹੜਾ ਹੈਗਾ ਕਿਸੇ ਅਦਾਲਤ ਵਿੱਚ ਜਿਹੜਾ ਹੈ ਉਹ ਪੇਸ਼ੀ ਭੁਗਤਣ ਨਹੀਂ ਗਏ, ਚਾਹੇ ਉਹਨਾਂ ਦੇ ਵਾਰੰਟ ਵੀ ਉੱਥੋਂ ਕੋਈ ਜਾਰੀ ਹੋਏ, ਸਮਨ ਜਾਰੀ ਹੋਏ ਜਿਹੜੇ ਹੈਗੇ ਨੇ। ਖਾਸ ਕਰਕੇ ਆਪਾਂ ਉਦਾਹਰਨ ਦਿੰਦੇ ਹੁੰਦੇ ਜਥੇਦਾਰ ਗੁਰਦਿਆਲ ਸਿੰਘ ਲਿਨੋਹਾ ਦੀ ਗੱਲ ਕੀਤੀ ਇਹਨਾਂ ਨੇ ਜਗਤਾਰ ਸਿੰਘ ਉਹਨਾਂ ਨੇ, ਲੇਕਿਨ ਜਥੇਦਾਰ ਜੋਗਿੰਦਰ ਸਿੰਘ ਬਦਾਂਤੀ ਉਹਨਾਂ ਨੂੰ ਵੀ ਚੰਡੀਗੜ੍ਹੋਂ ਇੱਕ ਕੋਰਟ ਦਾ ਆਇਆ ਸੀ ਮੋਹਾਲੀ ਤੋਂ ਵੀ ਤੁਸੀਂ ਪੇਸ਼ ਹੋਵੋ। ਜਦੋਂ ਸਪੋਕਸਮੈਨ ਵਾਲੇ ਨੂੰ ਜਿਹੜਾ ਹੈਗਾ ਸੀ ਪੰਥ ਚੋਂ ਛੇਕਿਆ ਗਿਆ ਸੀ, ਉਸ ਤੋਂ ਬਾਅਦ ਉਹ ਕੇਸ ਕੀਤਾ ਗਿਆ ਸੀ ਤੇ ਉਹਦਾ ਇੱਕ ਨੋਟਿਸ ਭੇਜਿਆ ਗਿਆ ਸੀ, ਪਰ ਇਹ ਨਹੀਂ ਸੀ ਗਏ ਉੱਥੇ, ਜਿਹੜਾ ਇਨਕਾਰ ਕਰਤਾ ਸੀ ਇਹਨਾਂ ਨੇ ਉਹਨੂੰ ਸਵੀਕਾਰ ਕਰਨ ਤੋਂ, ਤੇ ਵੀ ਨਾ ਇਹ ਕੋਰਟ 'ਚ ਗਏ ਸੀ ਜਿਹੜਾ ਹੈਗਾ। ਇਹ ਸਾਡੀ ਪਰੰਪਰਾ ਹੈ ਜਿਹੜੀ ਹੈ ਗਿਆਨੀ ਆਪਣੇ ਇੱਕ ਗਿਆਨੀ ਤਰਲੋਚਨ ਸਿੰਘ ਉਹਨਾਂ ਦਾ ਵੀ ਹੈ, ਉਦੋਂ ਹੈੱਡ ਗ੍ਰੰਥੀ ਹੁੰਦੇ ਸੀ ਸ੍ਰੀ ਕੇਸਗੜ੍ਹ ਸਾਹਿਬ ਤਖਤ ਦੇ ਉੱਤੇ, ਤੇ ਉਹ ਭਨਿਆਰੇ ਵਾਲੇ ਕੇਸ ਦੇ ਵਿੱਚ ਜਿਹੜਾ ਸੀਗਾ ਜਦੋਂ ਉਹ ਖਾਸ ਕਰਕੇ ਰੋਪੜ 'ਚ ਘਟਨਾਵਾਂ ਵਾਪਰੀਆਂ ਸੀ ਜਿਹੜਾ ਹੈਗਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾਲ ਰਿਲੇਟਡ ਜਿਹੜੀਆਂ ਸੀ, ਜਦੋਂ ਉਹਦਾ ਕੇਸ ਉੱਭਰਿਆ ਸੀਗਾ ਭਨਿਆਰੇ ਵਾਲੇ ਦਾ, ਭਾਵ ਸਾਗਰ ਗ੍ਰੰਥ ਦੀ ਗੱਲ ਚੱਲੀ ਸੀ ਤੇ ਕੁਛ ਝਗੜੇ, ਕੁਛ ਇਸ ਕਿਸਮ ਦੇ ਵਿਵਾਦ ਪੈਦਾ ਹੋਏ, ਤੇ ਉਦੋਂ ਐ ਜੇ ਉਹ ਜਦੋਂ ਹੈੱਡ ਗ੍ਰੰਥੀ ਸੀ ਤੇ ਉਹਨਾਂ ਦੇ ਵੀ ਕੋਈ ਗਵਾਹੀ, ਉਹ ਕੇਸ ਚੱਲਿਆ ਸੀ ਅੰਬਾਲੇ। ਅੰਬਾਲੇ ਉਦੋਂ ਐਜ ਏ ਗ੍ਰੰਥੀ ਤਾਂ ਸ਼ਾਇਦ ਚਲੇ ਗਏ ਸੀਗੇ, ਉਸ ਤੋਂ ਬਾਅਦ ਕਿਉਂਕਿ ਇਹਨਾਂ ਨੂੰ ਨਿਯੁਕਤ ਕਰਤਾ ਗਿਆ, ਪ੍ਰਮੋਟ ਕਰਕੇ ਜਥੇਦਾਰ ਬਣਾ ਦਿੱਤਾ ਗਿਆ ਉੱਥੇ ਹੀ ਤਖਤ ਸ੍ਰੀ ਕੇਸਗੜ੍ਹ ਸਾਹਿਬ। ਉਸ ਤੋਂ ਬਾਅਦ ਇਹ ਕਦੀ ਵੀ ਉੱਥੇ ਨਹੀਂ ਸੀ ਗਏ ਅਦਾਲਤ ਦੇ ਵਿੱਚ ਆਪਣੀ ਜਿਹੜੀ ਗਵਾਹੀ ਦੇਣ ਵਾਸਤੇ ਉਸ ਕੇਸ ਨਾਲ ਸੰਬੰਧਿਤ ਵੀ। ਤੇ ਇਹ ਸਾਰਾ ਜਿਹੜਾ ਸਾਡੇ ਕੋਲ ਇੱਕ ਪਰੰਪਰਾ ਬੜੀ ਅਮੀਰ ਆ, ਜਿਹਦੇ ਵਿੱਚ ਦੁਨਿਆਵੀ ਅਦਾਲਤਾਂ ਨਾਲੋਂ ਅਸੀਂ ਇਹਨੂੰ ਅਕਾਲ ਦੀ ਅਦਾਲਤ ਜਿਹੜੀ ਹੈਗੀ ਆ, ਪਰਮਾਤਮਾ ਦੀ ਜਿਹੜੀ ਹੈਗੀ ਆ, ਗੁਰੂ ਦਾ ਜਿਹੜਾ ਤਖਤ ਉਹਨੂੰ ਮੰਨਦੇ ਆ। ਉਸ ਪੱਖ ਤੋਂ ਦੇਖੀਏ ਤਾਂ ਇਹਨੂੰ ਕੋਈ ਵੀ ਸਿੱਖ ਜਿਹੜਾ ਹੈਗਾ ਸ਼ਾਇਦ ਪ੍ਰਵਾਨ ਨਹੀਂ ਕਰੇਗਾ, ਸਿੱਖ ਮਾਨਸਿਕਤਾ ਇਸ ਗੱਲ ਨੂੰ ਪ੍ਰਵਾਨ ਨਹੀਂ ਕਰੇਗੀ। ਪਰ ਫਿਰ ਮੈਂ ਜਿੱਦਾਂ ਪਹਿਲਾਂ ਗੱਲ ਕੀਤੀ ਸੀ ਉਹਦੇ ਵਿੱਚ ਬਿਲਕੁਲ ਉਹ ਪੱਖ ਵੀ ਸਾਨੂੰ ਜ਼ਰੂਰ ਹੁਣ ਵਿਚਾਰਨ ਦਾ ਮੌਕਾ ਹੈ ਕਿ ਅਸੀਂ ਉਸ ਪੱਖ ਨੂੰ ਵੀ ਦੇਖੀਏ ਕਿ ਸਾਡੀਆਂ ਸੰਸਥਾਵਾਂ ਦੇ ਨਾਲ ਜਿਹੜੇ ਲੋਕ, ਜਿਹੜੀ ਧਿਰ ਲਗਾਤਾਰ ਪਿਛਲੇ 25 ਸਾਲ ਤੋਂ ਖਿਲਵਾੜ ਕਰਦੀ ਆ ਰਹੀ ਜਿਹੜੀ ਹੈਗੀ ਆ, ਠੀਕ ਆ ਅਸੀਂ ਪੋਲੀਟੀਕਲੀ ਉਹਨਾਂ ਨੂੰ ਮਾਰਜਨਲਾਈਜ਼ ਕਰ ਦਿੱਤਾ, ਪਰ ਅਜੇ ਤੱਕ ਵੀ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਅਜੇ ਵੀ SGPC ਤੇ ਕਾਬਜ਼ ਧਿਰ ਹੋਣ ਕਰਕੇ ਬਹੁ ਗਿਣਤੀ ਦੇ ਵਿੱਚ ਉਹ ਆਪਣਾ ਜੋ ਪ੍ਰਭਾਵ ਆ, ਜੋ ਉਹਨਾਂ ਦੀ ਸੋਚ ਆ, ਉਹਦੇ ਮੁਤਾਬਕ ਉਹ ਕੰਮ ਅਜੇ ਵੀ ਕਰਦੇ ਜਾ ਰਹੇ ਨੇ, ਉਹ ਰੁਕ ਨਹੀਂ ਰਹੇ, ਮੁੜੇ ਨਹੀਂ, ਸਿੱਖਿਆ ਨਹੀਂ ਕੁਝ ਵੀ ਉਹਨਾਂ ਨੇ ਜਿਹੜਾ ਹੈਗਾ ਵੀ ਨਾ ਉਹਨਾਂ ਨੇ ਕੋਈ ਅੰਤਰ ਝਾਤ ਮਾਰ ਕੇ ਕੋਈ ਕੋਸ਼ਿਸ਼ ਕੀਤੀ ਆ ਕਿ ਸਾਡੇ ਤੋਂ ਪਹਿਲਾਂ ਕੀ ਗਲਤੀਆਂ ਹੋਈਆਂ ਜਿਨ੍ਹਾਂ ਕਰਕੇ ਸਾਡੇ ਨਾਲ ਇਹ ਰਾਜਨੀਤਿਕ ਤੌਰ ਤੇ ਅਸੀਂ ਇੰਨੇ ਕਮਜ਼ੋਰ ਹੋ ਗਏ ਆ ਕਿ ਹੁਣ ਤਾਂ ਦੱਸਦਿਆਂ ਨੂੰ ਵੀ ਸੰਗ ਲੱਗਦੀ ਆ ਵੀ ਉਹਨਾਂ ਦਾ ਜਦੋਂ ਕੋਈ ਵੀ ਇਲੈਕਸ਼ਨ ਹੁੰਦੀ ਆ ਤੇ ਉਹਨਾਂ ਦਾ ਕਿਹੜਾ ਆਇਆ ਜੀ ਦਰਜਾ, ਕਿੰਨੇ ਨੰਬਰ ਤੇ ਆਏ ਨੇ, ਹਰ ਵਾਰ ਉਹ ਜਿਹੜਾ ਹੈਗਾ ਹੁਣ ਚੌਥਾ ਰਹਿ ਗਿਆ, ਤਾਂ ਕਈ ਵਾਰ ਪੰਜਵੇਂ ਤੇ ਵੀ ਚੱਲ ਜਾਂਦੇ ਨੇ। ਇਹ ਪੋਜੀਸ਼ਨ ਬਣਨ ਤੋਂ ਬਾਅਦ ਵੀ ਜੇਕਰ ਉਹ ਧਿਰ ਬਜੇਦ ਆ, ਹਠੀ ਆ, ਅੜੀਅਲ ਬਣੀ ਹੋਈ ਜਿਹੜੀ ਹੈਗੀ ਆ, ਤੇ ਇਹਦਾ ਮਤਲਬ ਉਹ ਸ਼ਾਇਦ ਉਹ ਸਿੱਖਣਾ ਚਾਹੁੰਦੇ ਹੀ ਨਹੀਂ ਕੁਛ ਵੀ, ਵੀ ਜੋ ਕੁਝ ਵਾਪਰਿਆ ਪਿੱਛੇ ਉਹਨਾਂ ਦੀ ਰਾਜ ਭਾਗ ਦੇ ਦੌਰਾਨ, ਜਦੋਂ ਤਾਕਤ ਦੇ ਵਿੱਚ ਸੀਗੀ, ਰਾਜਸੀ ਸੱਤਾ ਦੇ ਵਿੱਚ ਵੀ ਸੀ, ਉਦੋਂ ਵੀ ਉਹ ਨਹੀਂ ਸਮਝੇ, ਤੇ ਹੁਣ ਜਦੋਂ ਇਹ ਗੱਲ ਵਾਪਰੀ ਆ, ਇਹ ਬੜੀ ਇੱਕ ਅਣਹੋਣੀ ਤੇ ਅਨੋਖੀ ਗੱਲ ਹੋਈ ਜਿਹੜੀ ਹੈਗੀ ਆ ਇਹ ਘਟਨਾ, ਤੇ ਇਹਦਾ ਅਕਸਰ ਕਿਸੇ ਵੀ ਰੂਪ ਦੇ ਵਿੱਚ ਸਿੱਧੇ ਤੌਰ ਤੇ ਆਪਾਂ ਮੰਨਾਂਗੇ ਕਿ ਗਿਆਨੀ ਰਘਬੀਰ ਸਿੰਘ ਜਿਹੜੇ ਹੈਗੇ ਆ ਉਹਨਾਂ ਨੂੰ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ, ਪਰ ਜਦੋਂ ਸਮੁੱਚੇ ਤੌਰ ਤੇ ਸਾਰਾ ਪੱਖ ਘਟਨਾਕ੍ਰਮ ਨੂੰ ਵਿਚਾਰਿਆ ਜਾਊਗਾ ਤਾਂ ਉਹਦੇ ਵਿੱਚ ਉਹ ਧਿਰ ਵੀ ਜਿਹੜੀ ਹੈਗੀ ਆ ਮੁੱਖ ਦੋਸ਼ੀ ਦੇ ਵਜੋਂ ਸਾਹਮਣੇ ਆਏਗੀ ਕਿ ਜਿਨ੍ਹਾਂ ਨੇ ਇਸ ਕਿਸਮ ਦੇ ਹਾਲਾਤ ਤੇ ਵਾਤਾਵਰਨ ਪੈਦਾ ਕੀਤਾ ਹੋਇਆ ਹੈ, ਜਿੱਥੇ ਉਹਨਾਂ ਦੀਆਂ ਸੰਸਥਾਵਾਂ ਜਿਹੜੀਆਂ ਹੈਗੀਆਂ ਸੁਤੰਤਰ ਰੂਪ ਵਿੱਚ ਤੇ ਆਜ਼ਾਦ ਰੂਪ ਵਿੱਚ ਕੰਮ ਨਹੀਂ ਉਹਨਾਂ ਨੂੰ ਕਰਨ ਦਿੱਤਾ ਜਾ ਰਿਹਾ, ਉਹ ਪੱਖ ਵੀ ਜਿਹੜਾ ਸਾਹਮਣੇ ਆਏਗਾ ਜਿਹੜਾ।
ਸਰਦਾਰ ਜਗਤਾਰ ਸਿੰਘ ਜੀ, ਆਖਰੀ ਇੱਕ ਗੱਲ ਕਿ ਕੀ ਤੁਹਾਨੂੰ ਨਹੀਂ ਲੱਗਦਾ ਕਿ ਕੋਰਟ ਦੇ ਵਿੱਚ ਇਸ ਮਾਮਲੇ ਨੇ ਅਜੇ ਬਹਿਸ ਵਿੱਚ ਆਉਣਾ ਹੈ, ਅਜੇ ਤਾਂ ਨੋਟਸ ਨਾਟਸ ਹੋ ਰਹੇ ਹੋਣਗੇ? ਮੈਂ ਜੇ ਤੁਹਾਡੇ ਤੋਂ ਸਮਝਾਂ, ਗਿਆਨੀ ਰਘਬੀਰ ਸਿੰਘ ਨੂੰ ਤੁਹਾਡੇ ਵੱਲੋਂ ਤੁਹਾਨੂੰ ਲੱਗਦਾ ਹੈ ਕਿ ਉਹਨਾਂ ਨੂੰ ਕਹਿਣਾ ਬਣਦਾ ਹੈ ਕਿ ਇਹ ਕੇਸ ਉਹਨਾਂ ਨੂੰ ਵਾਪਸ ਲੈਣਾ ਚਾਹੀਦਾ, ਪਿੱਛੇ ਹਟਣਾ ਚਾਹੀਦਾ ਔਰ ਮਾਫੀ ਮੰਗਣੀ ਚਾਹੀਦੀ ਇਸ ਗੱਲ ਲਈ?
ਪਹਿਲੀ ਗੱਲ ਤਾਂ ਕਿ ਮੈਂ ਪਰਿਵਾਰ ਨੂੰ ਬਿਲਕੁਲ ਬਰੀ ਨਹੀਂ ਕਰ ਰਿਹਾ। ਮੈਂ ਪਹਿਲਾਂ ਕਹਿ ਕੇ ਚੱਲਿਆ ਕਿ 1999 ਤੋਂ ਲੈ ਕੇ ਲਗਾਤਾਰ ਇਹਨਾਂ ਨੇ ਇਹਨਾਂ ਸੰਸਥਾਵਾਂ ਦਾ ਨੁਕਸਾਨ ਕੀਤਾ, ਆਪਾਂ ਲਗਾਤਾਰ ਕਹਿੰਦੇ ਆ ਰਹੇ ਹਾਂ, ਤੇ ਹੁਣ ਵੀ ਉਹ ਦੋਸ਼ੀ ਹੈਗੇ ਆ, ਨਹੀਂ ਸਿੱਖਿਆ ਬਿਲਕੁਲ ਉਹਨਾਂ ਨੇ। ਪਰ ਮੈਂ ਪਰ ਦੀ ਗੱਲ ਕਰ ਰਿਹਾ, ਜਿਹੜਾ ਇਹਨਾਂ ਨੇ ਫੈਸਲਾ ਕੀਤਾ ਹਾਈ ਕੋਰਟ ਜਾਣ ਦਾ, ਇਸ ਸਿਧਾਂਤ ਦਾ ਸਭ ਤੋਂ ਵੱਡਾ ਨੁਕਸਾਨ ਹੈ। ਉਹਨਾਂ ਨੇ ਮੈਨੇਜਮੈਂਟ ਦੇ ਪੱਖੋਂ ਨੁਕਸਾਨ ਕੀਤਾ ਸੀ, ਇਹਨਾਂ ਨੇ ਸਿਧਾਂਤ ਦੇ ਪੱਖੋਂ ਨੁਕਸਾਨ ਕੀਤਾ। ਸਿਧਾਂਤ ਤੇ ਵੀ ਬਾਦਲ ਇਸ ਜਿਹੜੀ ਮੈਨੇਜਮੈਂਟ SGPC, ਇਹ ਲਗਾਤਾਰ ਸਿਧਾਂਤ ਤੇ ਵੀ ਕਰਦੇ ਆਏ ਹੈ, ਲੇਕਿਨ ਇਹ ਉਸ ਤੋਂ ਵੱਡਾ ਅਟੈਕ ਹੈ, ਕਿਉਂਕਿ ਜਿਹੜੀ ਸਟੇਟਸ ਸੀ ਇਹਨਾਂ ਸੰਸਥਾਵਾਂ ਦਾ ਉਹ ਡਿਗਰੇਡ ਕਰਤਾ ਇਹਨਾਂ ਨੇ, ਛੋਟਿਆ ਤਾਂ। ਤੇ ਹੁਣ ਜਿਹੜੀ ਗੱਲ ਰੰਧਾਵਾ ਤੁਸੀਂ ਕੀਤੀ ਹੈ, ਇਹਨਾਂ ਨੂੰ ਆਪਾਂ ਚਲੋ ਆਪਾਂ ਸੁਝਾਅ ਕੋਈ ਨਹੀਂ, ਲੇਕਿਨ ਜਿਹੜੀ ਪੰਥਕ ਮਰਿਆਦਾ ਕੀ ਕਹਿੰਦੀ ਹੈ ਇਹਦੇ 'ਚ, ਆਪਾਂ ਮੈਂ ਵਿਦਵਾਨ ਨਹੀਂ, ਗੱਲ ਮੈਂ ਕਲੀਅਰ ਕਰ ਦਿਆਂ, ਮੈਂ ਸਿੱਖ ਪੰਥ ਦਾ ਕੋਈ ਵਿਦਵਾਨ ਨਹੀਂ ਗਾ, ਮੈਂ ਸਧਾਰਨ ਜਿਹੜੀ ਮੇਰੀ ਸੋਚ ਹੈ ਮੈਂ ਉੱਥੋਂ ਗੱਲ ਕਰ ਰਿਹਾ। ਇਹਨਾਂ ਨੂੰ ਕੱਲ ਪ੍ਰੈਸ ਕਾਨਫਰੰਸ ਕਰਕੇ ਇਹ ਆਪਣਾ ਪਬਲਿਕਲੀ ਸਾਰੀ ਗੱਲ ਪੰਥ ਸਾਹਮਣੇ ਰੱਖਣੀ ਚਾਹੀਦੀ ਹੈ, ਤੇ ਉਸ ਤੋਂ ਬਾਅਦ ਇਹ ਸੇਵਾ ਛੱਡ ਦੇ, ਪਾਸੇ ਹੋ ਜਾਣ।
ਡਾਕਟਰ ਸਾਹਿਬ, ਆਖਰੀ ਗੱਲ, ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਉਹ ਮਾਮਲੇ ਨੂੰ ਨਿਬੇੜਨ, ਇਹ ਮਾਮਲਾ ਕੋਰਟ ਦੇ ਵਿੱਚੋਂ ਵਾਪਸ ਲੈਣ ਲਈ ਆਪ ਪਹਿਲ ਕਦਮੀ ਕਰਨ? ਔਰ ਤੁਹਾਨੂੰ ਲੱਗਦਾ ਹੈ ਕਿ ਇਹ ਧਾਮੀ ਸਾਹਿਬ ਦੀ ਆਪਣੀ ਇੱਜ਼ਤ ਤੇ ਵੀ ਬਣ ਆਈ ਹੈ?
ਇਹ ਤਾਂ ਕੁਦਰਤੀ ਗੱਲ ਆ ਵੀ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋਵੇਗਾ ਉਹਦੀ ਤਾਂ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਆ, ਜਿੱਥੇ ਉਹਨੇ ਸਮੁੱਚਾ ਪ੍ਰਬੰਧ ਚਲਾਉਣਾ ਹੈਗਾ ਤੇ ਉੱਥੇ ਨਾਲ ਦੀ ਨਾਲ ਜਿਹੜਾ ਹੈਗਾ ਸਿੱਖ ਪੰਥ ਦੀਆਂ ਪਰੰਪਰਾਵਾਂ ਤੇ ਸੰਸਥਾਵਾਂ ਦਾ ਮਿਆਰ ਉੱਚਾ ਬਣਿਆ ਰਹੇ, ਉਹ ਵੀ ਉਹਦੀ ਵੱਡੀ ਜ਼ਿੰਮੇਵਾਰੀ ਵਿੱਚ ਸ਼ਾਮਲ ਹੁੰਦਾ।
ਤੇ ਅਸੀਂ ਜੋ ਕੁਝ ਉਹਨਾਂ ਦੇ ਵਿਵਹਾਰ ਦੇ ਵਿੱਚੋਂ ਪਿੱਛੋਂ ਦੇਖਿਆ, ਕੁਝ ਕੋਸ਼ਿਸ਼ ਉਹਨਾਂ ਵੱਲੋਂ ਕੀਤੀ ਜਾਣ ਦੇ ਜਿਹੜੇ ਹੈਗੇ ਨੇ ਉਹ ਇਸ਼ਾਰੇ ਤੇ ਸੰਕੇਤ ਤਾਂ ਮਿਲਦੇ ਰਹੇ ਨੇ, ਲੇਕਿਨ ਅਖੀਰ ਤੇ ਜਾ ਕੇ ਜਿਹੜਾ ਰਿਜ਼ਲਟ ਨਿਕਲਦਾ ਰਿਹਾ ਉਹ ਫਿਰ ਉਸ ਧਿਰ ਦਾ ਹੀ ਜਿਹੜੀ ਸੋਚ ਹੁੰਦੀ ਸੀ ਪਿੱਛੇ ਭਾਰੂ, ਉਹ ਮਜਬੂਰ ਕਰਦੀ ਰਹੀ ਆ। ਤੇ ਇਹ ਕਿਸ ਗੱਲ ਕਰਕੇ, ਕੋਈ ਆਪਣੀ ਜਥੇਬੰਦੀ ਦੇ ਨਿਯਮਾਂ ਕਰਕੇ ਜਾਂ ਉਹਦੀ ਇੱਕ ਏਕਤਾ ਬਣਾਈ ਰੱਖਣ ਕਰਕੇ ਜਾਂ ਜਥੇਬੰਦੀ ਦਾ ਜਾਬਤਾ ਜਿਹੜਾ ਹੈਗਾ ਉਹਨੂੰ ਜ਼ਿਆਦਾ ਮਹੱਤਵ ਦੇਣ ਕਰਕੇ ਇਹਨਾਂ ਇਸ ਪਾਸੇ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਜਿਹੜੀਆਂ ਨੇ ਧਾਰਮਿਕ ਤੌਰ ਤੇ ਜਿਹੜੀਆਂ ਜ਼ਿਆਦਾ ਵੱਡੀਆਂ ਬਣਦੀਆਂ ਸੀ, ਜਿਸ ਨੇ ਅਕਾਲੀ ਦਲ ਨੂੰ ਵੀ ਮਜ਼ਬੂਤ ਕਰਨਾ ਹੁੰਦਾ ਤੇ ਕਰਦਾ ਰਿਹਾ ਜਿਹੜਾ ਲਗਾਤਾਰ, ਜਦੋਂ ਉਸ ਪੱਖ ਤੋਂ ਜਿਹੜੀ ਇਹ ਕਮਜ਼ੋਰੀ ਦਿਖਾਈ ਗਈ ਆ ਤੇ ਉਹਦਾ ਨਤੀਜਾ ਵੀ ਪੋਲੀਟੀਕਲੀ ਵੀ ਸਾਨੂੰ ਬਹੁਤ ਵੱਡੇ ਨੁਕਸਾਨ ਉਠਾਉਣੇ ਪਏ ਹੋਏ ਹੈਗੇ ਆ। ਤੇ ਅਸੀਂ ਦੇਖਦੇ ਹਾਂ ਕਿ ਉਹਨਾਂ ਨੇ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਕੱਢਣਾ ਸੀ, ਉਹ ਮੀਟਿੰਗਾਂ ਬਾਰੇ ਵੀ ਆਪਾਂ ਦੇਖਦੇ ਹਾਂ ਲੇਟ ਹੁੰਦੀਆਂ ਰਹੀਆਂ, ਜੋ ਟਾਈਮ ਸੀ ਨਿਸ਼ਚਿਤ ਟਾਈਮ ਉਸ ਤੋਂ ਪਿੱਛੇ ਕੀਤਾ ਗਿਆ ਜਾਂ ਹੋਰ ਹੋਇਆ। ਇਹ ਸਾਰਾ ਕੁਝ ਉਹਨਾਂ ਦੀ ਵੀ ਜਿਹੜਾ ਦੁਬਿਧਾ ਸੀ ਸ਼ਾਇਦ ਮਨ ਦੇ ਵਿੱਚ ਬਣੀ ਰਹੀ ਆ ਵੀ ਸ਼ਾਇਦ ਉਹ ਸਿਧਾਂਤ ਬਾਰੇ ਤੇ ਮਰਿਆਦਾ ਬਾਰੇ ਜਿੱਦਾਂ ਦਾ ਉਹਨਾਂ ਦਾ ਜੀਵਨ ਆ ਸਾਦਾ, ਉਹਦਾ ਬਹੁਤ ਕੁਝ ਜਾਣਦੇ ਨੇ, ਪਰ ਉਹਨੂੰ ਜਿਹੜੀ ਸੰਸਥਾ ਦੇ ਤੌਰ ਤੇ ਵੱਡੀ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਸੀ ਉਹਦੇ ਵਿੱਚ ਸ਼ਾਇਦ ਜਦੋਂ ਇਤਿਹਾਸ ਦੇ ਵਿੱਚ ਕੋਈ ਉਹਨਾਂ ਦਾ ਮੁਲਾਂਕਣ ਹੋਣਾ ਜਿਹੜਾ ਹੈਗਾ ਉਹਦੇ ਵਿੱਚ ਉਹਨਾਂ ਨੂੰ ਪਾਸ ਨਹੀਂ ਕੀਤਾ ਜਾਊਗਾ, ਕਿਉਂਕਿ ਜੋ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਸੀ ਉਸ ਹਿਸਾਬ ਦੇ ਨਾਲ ਜੋ ਤਵੱਕੋ ਸਿੱਖ ਸੰਗਤਾਂ ਸਿੱਖ ਪੰਥ ਉਹਨਾਂ ਤੋਂ ਰੱਖਦਾ ਸੀ, ਭਾਵੇਂ ਉਹ ਆਪਣੇ ਵੱਲੋਂ ਯਤਨ ਕਰਦੇ ਵੀ ਰਹੇ ਹੋਣਗੇ ਅੰਦਰੂਨੀ ਤੌਰ ਤੇ, ਪਰ ਜੋ ਵਿਵਹਾਰਕ ਰੂਪ ਦੇ ਵਿੱਚ ਅਖੀਰ ਨੂੰ ਰਿਜ਼ਲਟ ਸਾਹਮਣੇ ਆਏ ਜਿਹੜੇ ਹੈਗੇ ਨੇ, ਸੰਗਤ ਤਾਂ ਉਹਨੂੰ ਦੇਖਦੀ ਆ, ਪਿੱਛੇ ਤੁਸੀਂ ਪਰਦੇ ਦੇ ਵਿੱਚ ਰਹਿ ਕੇ ਕਿੰਨੀ ਕੋਸ਼ਿਸ਼ ਕਰ ਰਹੇ ਹੋ, ਕਿਹੋ ਜਿਹੇ ਵਿਚਾਰ ਰੱਖਦੇ ਹੋ, ਸ਼ਾਇਦ ਉਹ ਫਿਰ ਪਿੱਛੇ ਰਹਿ ਜਾਂਦੇ ਨੇ ਤੇ ਦੂਜੀਆਂ ਗੱਲਾਂ ਜਿਹੜੀਆਂ ਸਾਹਮਣੇ ਆ ਜਾਂਦੀਆਂ ਤੇ ਉਹਨਾਂ ਦੇ ਨਾਲ ਹੀ ਮੁਲਾਂਕਣ ਫਿਰ ਜਿਹੜਾ ਹੁੰਦਾ ਸ਼ਖਸੀਅਤਾਂ ਦਾ ਤੇ ਉਹਨਾਂ ਦੀਆਂ ਜਿਹੜੀਆਂ ਸੇਵਾ ਕਾਲ ਦਾ।
ਜੀ ਜੀ ਜੀ, ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
Thank you.